ਲੈ ਬਾਪੂ ਚਾਹ।
ਉਹ ਲਿਆ ਬਈ।
ਹੋ ਠੀਕ ਆ?
ਉਹ ਠੀਕ ਆ, ਮਾੜਾ ਮੋਟਾ ਕੰਮ ਮੈਂ ਤਾਂ ਠੀਕ ਆ, ਕੰਮ ਧੰਦਾ ਕਰ ਲਿਆ ਕਰੋ।
ਮੈਂ ਤਾਂ ਕਰ ਦਾਂਗਾ।
ਸਾਰਾ ਦਿਨ ਮੋਬਾਈਲਾਂ 'ਚੋਂ ਨਹੀਂ ਨਿਕਲਦੇ।
ਮੈਂ ਤਾਂ ਤੜਕੇ ਵੀ ਖੇਤ ਗੇੜਾ ਮਾਰਿਆ।
ਉਹ ਕਦੇ ਖੇਤ ਗੇੜਾ ਮਾਰ ਲਿਆ ਕਰੋ।
ਮੈਂ ਤੜਕੇ ਗੇੜਾ ਮਾਰ ਕੇ ਆਇਆ। ਉਹ ਕਿੱਥੇ ਆ ਦੂਜਾ ਆਪਣਾ?
ਚੱਲੀ ਹੁਸਨ ਤੇਰੇ ਦੀ ਨੇਰੀ ਪੁਰੇ
ਦੂਜਾ ਤੈਨੂੰ ਪਤਾ ਹੋਊ।
ਆ ਗਾਈ ਜਾਂਦਾ ਮੈਨੂੰ ਲੱਗਦਾ ਅੰਦਰ ਗੀਤ।
ਵਰਗੀ, ਜੱਟ ਜਮਾ ਪੱਟ ਤਾ ਬਰੋਟੇ।
ਉਹ ਤੂੰ ਅੰਦਰ ਹੀ ਬੈਠਾ ਮੁੰਡਿਆ ਓਏ।
ਹੁਸਨ ਤੇਰੇ ਦੀ ਨੇਰੀ ਪੁਰੇ ਵਰਗੀ, ਜੱਟ ਜਮਾ ਪੱਟ ਤਾ ਬਰੋਟੇ ਨਾਲ।
ਉਹ ਬਾਹਰੇ ਆਉਣਾ ਹੀ ਨਹੀਂ ਆਉਣਾ।
ਹਾਂ ਬਾਪੇ ਆਉਣਾ।
ਤੂੰ ਮੈਨੂੰ ਤਾਂ ਕਹੀ ਜਾਂਦਾ ਬਾਪੂ, ਉਹਨੂੰ ਵੀ ਕਿਹਾ ਕਰ ਥੋੜਾ ਬਹੁਤਾ।
ਜੱਟ ਜਮਾ ਪੱਟ ਤਾ ਬਰੋਟੇ ਨਾਲ ਦਾ।
ਆ ਆਉਂਦਾ।
ਉਹ ਬਰੋਟਾ ਤਾਂ ਪੱਟਿਆ ਜਾਊ, ਪਤਾ ਨਹੀਂ ਨਾ ਪੱਟਿਆ ਜਾਊ, ਪੁੱਤ ਤੂੰ ਪੱਟੇਗਾ ਸਾਨੂੰ।
ਉਹ ਨਹੀਂ ਬਾਪੇ, ਇਹ ਤਾਂ ਤੇਰੇ ਕੋਲੇ ਬੈਠਾ ਤੜਕੀ ਤੜਕੀ ਤੂੰ ਉਂਗਲੀਆਂ ਲਾਉਣ ਲੱਗ ਜਾਣਾ ਓਏ।
ਮੇਰੀ ਗੱਲ ਸੁਣ, ਕੋਈ ਕੰਮ ਕਾਰ ਕਰ ਲਿਆ ਕਰ, ਵੱਡਾ ਸੋਨੂ ਸੀਤੀ ਵਾਲੀ ਬਣਿਆ ਫਿਰਦਾ।
ਸੋਨੂੰ ਸੀਤੋ ਵਾਲਾ ਕਿਤੇ ਘੱਟ ਆ, ਸਟਾਰ ਆ। ਹਾਂਜੀ, ਕੀ ਹਾਲ ਚਾਲ ਆ ਦੋਸਤੋ? ਆ ਮੱਚੀ ਜਾਂਦੇ ਨੇ।
ਉਹ ਤੂੰ ਬਾਲੀ ਪਕਾਈ ਨਾ ਮਾਰ, ਕੋਈ ਕੰਮ ਕਰ ਲਿਆ ਕਰ। ਉਹ ਬਾਪੂ ਦੇਖ ਲੈ ਕਿਵੇਂ ਬੋਲਦਾ ਤੇਰੇ ਮੂਹਰੇ ਨਾਲੇ।
ਉਹ ਤੁਸੀਂ ਗੱਭਰੂ ਹੋ ਰਹੇ ਹੋ, ਕਿਉਂ ਵਕੀਲਾਂ ਵਾਂਗੂ ਝਗੜੀਆਂ ਨੇ ਇੱਕ ਦੂਜੇ ਨਾਲ? ਮਾੜਾ ਮੋਟਾ ਅਕਲ ਤੋਂ ਕੰਮ ਲਿਆ ਕਰੋ।
ਉਹ ਪਾਪੇ ਮੱਚਦਾ।
ਓਏ ਤੁਸੀਂ।
ਆ ਉੱਪਰੀ ਜਿਹੀ ਗੱਡੀ ਕਿਹਦੀ ਖੜੀ ਆ ਪਿੰਡ 'ਚ? ਚੱਲ ਦੇਖਦਾ।
ਲਾਲੀ, ਪਿੰਡ 'ਚ ਤਾਂ ਆਪਾਂ ਆ ਗਏ, ਪਰ ਮੈਨੂੰ ਸਮਝ ਨਹੀਂ ਆ ਰਹੀ ਵੀ ਕੋਈ ਨਵਾਂ ਬੱਕਰਾ ਮਿਲੂਗਾ ਵੀ ਕਿ ਨਾ।
ਡਿੰਪੀ, ਤੂੰ ਵੀ ਜਮਾਂ ਅਣਜਾਣ ਗੱਲਾਂ ਕਰਨ ਲੱਗ ਗਈ। ਆਪਾਂ ਪਹਿਲਾਂ ਕਿੰਨੇ ਪਿੰਡਾਂ 'ਚ ਗਏ, ਉੱਥੇ ਕਿਹੜਾ ਮਿਲੇ ਨਹੀਂ? ਕੋਈ ਨਾ, ਇੱਥੇ ਵੀ ਮਿਲੂਗਾ।
ਪਰ ਯਾਰ ਇਸ ਵਾਰ ਆਪਣੇ ਕੋਲ ਟਾਈਮ ਵੀ ਘੱਟ ਹੈਗਾ, ਪਤਾ ਨਹੀਂ ਕਦੋਂ ਮਿਲੂ। ਮੈਨੂੰ ਲੱਗਦਾ ਮਿਲ ਗਿਆ।
ਕਿਵੇਂ?
ਸਾਹਮਣੇ ਦੇਖ।
ਅੱਛਾ।
ਤੁਸੀਂ ਬਾਈ ਉਰੇ ਕਿਵੇਂ ਖੜੇ ਹੋ? ਪਹਿਲਾਂ ਤਾਂ ਕਦੇ ਤੁਹਾਨੂੰ ਪਿੰਡ 'ਚ ਦੇਖਿਆ ਨਹੀਂ ਮੈਂ।
ਅੱਜ ਤਾਂ ਬਈ ਉਰੇ ਕਿਸੇ ਮੁੰਡੇ ਨੂੰ ਮਿਲਣ ਆਏ ਸੀਗੇ।
ਕਿਹੜੇ ਮੁੰਡੇ ਨੂੰ ਮਿਲਣ ਆਏ ਸੀਗੇ? ਕੀ ਕੰਮ ਆ ਨਾਲੇ?
ਅਸੀਂ ਨਾ ਐਕਚੁਅਲੀ ਮਾਰਕੀਟਿੰਗ ਦਾ ਕੰਮ ਕਰਦੇ ਆਂਗੇ ਤੇ ਤੁਹਾਡੇ ਪਿੰਡ ਦਾ ਕੋਈ ਰਾਜ ਹੈਗਾ ਮੁੰਡਾ, ਰਾਜ ਸੀਗਾ ਨਾਮ ਹੈ ਨਾ, ਤੇ ਉਹਨੇ ਅਪਲਾਈ ਕੀਤਾ ਸੀਗਾ ਸਾਡੀ ਕੰਪਨੀ 'ਚ।
ਹਾਂ ਹਾਂ, ਰਾਜ।
ਬਾਕੀ ਉਹਦੀ ਕਿਸਮਤ ਲੱਕੀ ਹੈਗੀ ਤੇ ਉਹਨੂੰ ਨੌਕਰੀ ਮਿਲ ਗਈ। ਅਸੀਂ ਤਾਂ ਉਹਨੂੰ ਗੱਡੀ ਵੀ ਗਿਫਟ ਕਰਨ ਆਏ ਆਂਗੇ ਅੱਜ।
ਵਾਹ ਮੈਡਮ, ਇਹੋ ਜਿਹੀ ਕਿਹੜੀ ਨੌਕਰੀ ਹੈ ਜਿਹੜੀ ਘਰੇ ਆ ਕੇ ਮਿਲਦੀ ਆ?
ਹਾਂ, ਬਸ ਐਵੇਂ ਹੀ ਆ।
ਮੈਨੂੰ ਵੀ ਦੱਸ ਦਿਓ।
ਦੱਸ ਫਿਰ ਲਾਲੀ।
ਦੇਖੋ ਜੀ, ਜਿਹੜਾ ਸਾਡਾ ਕੰਮ ਆ ਨਾ, ਤੁਸੀਂ ਨੇ ਅੱਗੇ ਤਿੰਨ ਬੰਦੇ ਜੋੜਨੇ ਨੇ, ਉਹਦੇ ਰਾਹੀਂ ਨਾਲੇ ਤਾਂ ਤੁਹਾਨੂੰ ਨੌਕਰੀ, ਨਾਲੇ ਆਲੇ ਦੁਆਲੇ ਦਾ ਸੈਰ ਸਪਾਟਾ, ਨਾਲੇ ਵਧੀਆ ਖਾਣ ਪੀਣ, ਆਲੇ ਦੁਆਲੇ ਕੁੜੀਆਂ।
ਤੇ ਕੰਮ ਕੀ ਆ ਇਹ ਵੀ ਦੱਸੋ।
ਕੋਈ ਨਾ, ਉਹ ਵੀ ਹੌਲੀ ਹੌਲੀ ਦੱਸ ਦਾਂਗੇ ਤੁਹਾਨੂੰ। ਤੁਸੀਂ ਤਾਂ ਐਂ ਟੈਨਸ਼ਨ ਲਈ ਜਾਂਦੇ ਹੋ। ਤੁਸੀਂ ਇਹ ਦੱਸੋ, ਤੁਸੀਂ ਇਹ ਕੰਮ ਤੇ ਲੱਗਣਾ?
ਆਹ ਬਾਈ ਗੱਡੀ ਤੁਹਾਡੀ ਆ ਯਾਰ?
ਨਾਲੇ ਇੱਕ ਗੱਲ,
ਦੇਖ ਬਾਈ, ਅਜੇ ਤੱਕ ਤਾਂ ਇਹ ਗੱਡੀ ਸਾਡੀ ਆ, ਪਰ ਜਿਹਨੂੰ ਅਸੀਂ ਮਿਲਣਾ ਹੈ ਨਾ, ਹੁਣ ਗੱਡੀ ਉਹਦੀ ਹੋਣਾ ਹੀ ਆ, ਕਿਉਂਕਿ ਕੰਪਨੀ ਤਾਂ ਗੱਡੀ ਸਾਨੂੰ ਨਵੀਂ ਦੇ ਰਹੀ ਆ।
ਤੁਸੀਂ ਉਹਨੂੰ ਛੱਡੋ ਜੀ, ਮੈਨੂੰ ਦੱਸੋ ਇਹ ਗੱਡੀ ਲਈ ਮੈਨੂੰ ਕੀ ਕਰਨਾ?
ਨਾਲੇ ਸਾਡੀ ਕੰਪਨੀ 'ਚ ਕੋਈ ਟੈਨਸ਼ਨ ਲੈਣ ਵਾਲੀ ਗੱਲ ਤਾਂ ਹੈ ਨਹੀਂ। ਵਧੀਆ ਪੈਸੇ ਆ, ਵਧੀਆ ਗੱਡੀਆਂ, ਬਾਕੀ ਸਭ ਕੁਝ ਵਧੀਆ ਬਣ ਜਾਂਦਾ ਹੈ। ਨਾਲੇ ਕੁਝ ਲੋਕਾਂ ਨੇ ਤਾਂ ਨਾ ਕੋਠੀਆਂ ਵੀ ਪਾ ਲਈਆਂ।
ਮੈਡਮ, ਮੇਰਾ ਘਰ ਵੀ ਪਾਉਣ ਵਾਲਾ ਪਿਆ, ਇਹ ਸਾਰਾ ਕੁਝ ਹੋ ਜਾਊਗਾ ਨਾ?
ਸਭ ਹੋ ਜਾਊਗਾ, ਬਸ ਇੱਕ ਸਾਈਨ ਲੱਗਣਗੇ ਤੁਹਾਡੇ ਤੇ ਸਾਡਾ ਕੰਮ ਕਰ ਦਿਓ।
ਸਾਈਨ ਤਾਂ ਚਾਹੇ ਹੁਣ ਕਰਾ ਦਿਓ ਜੀ, ਮੈਨੂੰ ਕੰਮ ਦੱਸੋ ਕੀ ਕਰਨਾ।
ਕੋਈ ਨਹੀਂ, ਅਸੀਂ ਵੀ ਡਾਕੂਮੈਂਟਸ ਰੈਡੀ ਕਰਨੇ ਹੁੰਦੇ ਆ ਨਾ, ਟਾਈਮ ਲੱਗਦਾ ਹੈਗਾ।
ਮੈਂ ਉਹੀ ਕਾਲਜ ਧੱਕੇ ਖਾਈ ਜਾਂਦਾ, ਨੌਕਰੀਆਂ ਤਾਂ ਪਿੰਡ 'ਚ ਹੀ ਵੰਡੀਆਂ ਜਾ ਰਹੀਆਂ ਨੇ।
ਓਹੋ, ਇਹ ਤਾਂ ਤੁਹਾਨੂੰ ਹੁਣੀ ਉਰੇ ਆਈ ਹੈ ਸਕੀਮ, ਪਹਿਲਾਂ ਹੋਰ ਪਿੰਡਾਂ 'ਚ ਬਥੇਰੀਆਂ ਨੌਕਰੀਆਂ ਮਿਲੀਆਂ ਨੇ।
ਚਲੋ ਮੇਰੀ ਕਿਸਮਤ, ਤੁਸੀਂ ਮੈਨੂੰ ਮਿਲ ਗਏ, ਤੇ ਹੁਣ ਮੈਨੂੰ ਐਂ ਦੱਸੋ ਤੇ ਕਦੋਂ ਤੋਂ ਕਿਵੇਂ ਕੰਮ ਸਟਾਰਟ ਕਰ?
ਕੋਈ ਨਾ, ਉਹ ਵੀ ਤੁਹਾਨੂੰ ਦੱਸ ਦਾਂਗੇ, ਅਸੀਂ ਇੱਥੇ ਆਉਂਦੇ ਜਾਂਦੇ ਰਹਿੰਦੇ ਹਾਂ।
ਚਲੋ।
ਪਰ ਇੱਕ ਗੱਲ ਹੋਰ, ਸ਼ੁਰੂ 'ਚ ਨਾ 50,000 ਭਰਨੇ ਪੈਂਦੇ ਹੋਣੇ ਆ, ਤਾਂ ਹੀ ਕਰਕੇ ਅੱਗੇ ਕਿਸਮਤ ਖੁੱਲਦੀ ਆ ਫਿਰ। ਜੇ ਤੁਸੀਂ ਇੰਨਾ ਕੁ ਰਿਸਕ ਲੈ ਸਕਦੇ ਹੋ ਤਾਂ ਦੇਖ ਲਓ।
50,000?
ਦੇਖੋ ਜੀ, ਨੌਕਰੀ ਲੱਗਣੀ ਨਾ, ਇੰਨਾ ਕੁ ਤਾਂ ਕਰਨਾ ਪੈਣਾ।
ਨਾਲੇ ਇੱਥੇ ਤਾਂ ਲੱਖਾਂ ਦੀ ਗੱਲ ਹੋ ਰਹੀ ਹੈ, ਤੁਸੀਂ ਫਿਰ ਹਜ਼ਾਰਾਂ 'ਚ ਰੋਲੀ ਜਾਂਦੇ ਹੋ।
ਤੇ ਮੈਡਮ 50,000 ਰੁਪਇਆ ਲਾ ਕੇ ਮੈਨੂੰ ਕਿੰਨੇ ਪੈਸੇ ਬਣਨਗੇ ਉਹ 'ਚੋਂ?
ਕੀ ਪਤਾ ਲੱਖਾਂ ਬਣ ਜਾਣ, ਕੀ ਪਤਾ ਕਰੋੜ ਬਣ ਜਾਣ, ਤਾਂ ਤੁਹਾਡੀ ਕਿਸਮਤ ਤੇ ਡਿਪੈਂਡ ਕਰਦਾ।
ਬਾਈ ਗੱਲ ਪੱਕੀ ਆ ਇਹ?
ਜੇ ਤੈਨੂੰ ਯਕੀਨ ਨਹੀਂ ਆਇਆ ਤਾਂ ਬਾਈ ਆ ਬੰਨੇ ਹੱਥ, ਤਾਂ ਤੁਸੀਂ ਜਾ ਸਕਦੇ ਹੋ।
ਨਹੀਂ ਨਹੀਂ ਯਾਰ, ਯਕੀਨ ਵਾਲੀ ਕਿਹੜੀ ਗੱਲ ਆ, ਤੂੰ ਬਾਈ ਬਣ ਕੇ ਮੈਨੂੰ ਕੰਮ ਦੱਸ, ਮੈਨੂੰ ਤਾਂ ਕੰਮ ਦੀ ਲੋੜ ਆ।
ਨਾਲੇ ਗੱਲ ਹੋਰ ਆ, ਆਹ ਜਿਹੜਾ ਤੇਰੇ ਪਿੰਡ ਦਾ ਰਾਜ ਆ ਹਨਾ, ਇਹਨੇ ਤਾਂ ਸਿਰਫ 20,000 ਹੀ ਭਰਿਆ ਸੀਗਾ, ਨਾਲੇ ਉਹਨੂੰ ਹੁਣ ਨੌਕਰੀ, ਨਾਲੇ ਆਹ ਗੱਡੀ ਮਿਲ ਰਹੀ ਆ। ਹੋਰ ਹਜੇ ਵੀ ਤੈਨੂੰ ਯਕੀਨ ਨਹੀਂ ਹੈਗਾ?
ਤੁਸੀਂ ਰਾਜ ਛੱਡੋ, ਹੁਣ ਹੈਰੀ ਨੂੰ ਫੜੋ ਤੇ ਮੈਂ ਘਰੋਂ ਮਿਹਨਤ, ਮੇਰਾ ਨਾਮ ਹੈਰੀ ਆ।
ਅੱਛਾ, ਤੁਹਾਡਾ ਨਾਮ ਹੈਰੀ ਆ? ਠੀਕ ਆ।
ਬਸ ਠੀਕ ਹੈ ਫਿਰ, ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰੋ, ਜਦੋਂ ਹੋ ਗਏ ਤੂੰ ਲਾਲੀ ਇਹਨਾਂ ਨੂੰ ਨੰਬਰ ਦੇ ਦੇ ਆਪਣਾ, ਇਹ ਗੱਲ ਕਰ ਲੈਣਗੇ।
ਤੇ
ਲੈ ਤੁਹਾਡਾ ਫੋਨ।
ਲੈ ਬਾਈ ਫੀਡ ਕਰ ਦੇ। ਆਹ ਫੋਨ ਵੀ ਮੇਰਾ ਟੁੱਟਿਆ ਪਿਆ, ਇਹ ਵੀ ਨਵਾਂ ਲੈਣਾ।
ਓਹੋ, ਹੁਣ ਤਾਂ ਆਈਫੋਨ ਲਏਗਾ।
ਆਈ ਫੋਨ ਯਾਰ, ਤੇ ਤਾਂ ਮੌਜ ਲੱਗ ਜੂ।
ਹਲੋ,
ਠੀਕ ਆ ਬਾਈ, ਮੈਂ ਤੈਨੂੰ ਸ਼ਾਮ ਨੂੰ ਕਰਦਾ ਫੋਨ।
ਚੱਲ ਠੀਕ ਆ, ਠੀਕ ਆ।
ਠੀਕ ਆ ਜੀ, ਓਕੇ।
ਲੈ 50,000 ਤਾਂ ਮੈਂ ਸੋਚੇ ਵੀ ਨਹੀਂ ਸੀਗੀ, ਫਿਰ ਵੀ ਆਪਣੀ ਗੱਲ ਬਣ ਗਈ।
ਤੈਨੂੰ ਕੀ ਲੱਗਦਾ ਡਿੰਪੀ, ਇਹ ਚੂਚਾ ਆਪਣੇ ਆਜੂ ਅੱਖ 'ਚ?
ਤੂੰ ਉਹਦੀ ਅੱਖਾਂ 'ਚ ਚਮਕ ਨਹੀਂ ਦੇਖੀ ਸੀ? ਉਹਨੂੰ ਤਾਂ ਪੈਸੇ ਹੀ ਦਿਖ ਰਹੇ ਹੈਗੇ ਬਸ। ਇੱਥੇ ਕਿਹਨੇ ਲੱਖਾਂ ਕਮਾਏ ਨੇ, ਕਿਹਨੇ ਕਰੋੜ।
ਕੋਈ ਨਾ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਚੱਲ ਹੁਣ ਆਪਾਂ ਚੱਲੇ।
ਹਾਂ, ਆਪਾਂ ਚੱਲਦੇ ਹਾਂ, ਇੱਕ ਹੋਰ ਦੇਖੀਏ।
ਆਪੇ ਸੌਂ ਗਿਆ?
ਆ ਗਿਆ ਤੂੰ?
ਹਾਂ।
ਹੂੰ।
ਕਿਵੇਂ ਵਿਹਲਾ ਜਿਹਾ ਪਿਆ?
ਹੋਰ ਕੀ ਕਰਨਾ ਸੀ ਫਿਰ ਤੁਹਾਡੇ ਸਿਰ ਤੇ?
ਕੋਈ ਨਾ, ਹੁਣ ਤਾਂ ਸਾਡੇ ਸਿਰ ਤੇ ਤੂੰ ਐਸ਼ ਕਰੀ।
ਅੱਛਾ।
ਰੇਂਜ ਰੋਵਰਾਂ ਚ ਘਮਾਊ।
ਰੇਜ ਰੋਮਨਾ ਚ ਅਹੀ ਜੀ ਕਿਹੜੀ ਗਿੱਦੜ ਸਿੰਘੀ ਮਿਲ ਗਈ ਤੈਨੂੰ?
ਦੇਖੀ ਚੱਲ ਬਾਪੇ, ਨਜ਼ਾਰੇ ਦਵਾ ਦੂੰ, ਨਾਲੇ ਘਮਾਊ ਬਾਹਰ।
ਉਹ ਬਾਪੂ, ਤੂੰ ਇਹਦੀਆਂ ਗੱਲਾਂ 'ਚ ਨਾ ਆ। ਸਾਈਕਲ ਤਾਂ ਇਹਨੂੰ ਜੁੜਦਾ ਨਹੀਂ, ਰੇਂਜ ਰੋਵਰਾਂ ਦੀ ਸਵਾਰੀ ਕਰਾਊ ਤੈਨੂੰ। ਤੂੰ ਇਹਦੀਆਂ ਗੱਲਾਂ 'ਚ ਨਾ ਆਇਆ ਕਰ ਵਾਲਾ, ਨਾਲੇ ਕੰਮਕਾਰ ਕਰ ਲਿਆ ਕਰ ਤੂੰ। ਜੇ ਤੈਨੂੰ ਆਇਆ ਬੇਬੇ ਬਾਪੂ ਅਨਪੜ੍ਹ ਨੇ, ਤਾਂ ਤੂੰ ਇਹਨਾਂ ਨੂੰ ਗੱਲਾਂ 'ਚ ਲੈ ਕੇ ਆਪਦੇ ਵੱਲ ਦਾ ਕਰ ਲੇਗਾ।
ਓਏ ਆਪਦੇ ਵੱਲ ਦਾ ਕੀ ਗੱਲ, ਤੂੰ ਹੋਰ ਹੀ ਗੱਲਾਂ ਛੱਡੀ ਚੱਲਿਆ ਕਰ। ਪਹਿਲਾਂ ਮੇਰੀ ਗੱਲ ਤਾਂ ਪੂਰੀ ਸੁਣ ਲਾ। ਦੋ ਬੰਦੇ ਮਿਲੇ ਤੀ ਅੱਜ ਮੈਨੂੰ।
ਅੱਛਾ, ਫੇਰ?
ਉਹ ਕਿਸੇ ਕੰਪਨੀ 'ਚ ਕੰਮ ਕਰਦੇ ਆ, ਆਨਲਾਈਨ ਮਾਰਕੀਟਿੰਗ ਦਾ ਕੰਮ ਆ ਕੋਈ।
ਠੀਕ ਆ, ਫੇਰ?
ਉਹ ਕਹਿੰਦੇ, ਉਹਨਾਂ ਦਾ ਪ੍ਰੋਡਕਟ ਦੇਖਿਆ ਮੈਂ।
ਹਾਂ।
ਕਹਿੰਦੇ ਵੀ ਉਹ ਬੰਦੇ ਦੀ ਸਿਹਤ ਵੀ ਠੀਕ ਕਰਦਾ ਤੇ ਥੋੜੀ ਜਿਹੀ ਫੁਰਤੀ ਵੀ ਪੂਰੀ ਦਿੰਦਾ, ਤੇ ਨਾਲੇ ਲੋਕ ਠੀਕ ਹੋਣਗੇ, ਨਾਲੇ ਆਪਾਂ ਨੂੰ ਪੈਸਾ ਮਿਲੂਗਾ। ਨਾਲੇ ਤੂੰ ਕਿਉਂ ਮੱਚਦਾ ਇਹ ਗੱਲ ਤੇ ਬਈ?
ਉਹ ਛੋਟੇ ਭਾਈ, ਮੇਰੀ ਗੱਲ ਸੁਣ, ਜੇ ਐਂ ਕੰਪਨੀਆਂ 'ਚ ਲੱਗ ਲੱਗ ਕੇ ਕੋਠੀਆਂ ਪੈਂਦੀਆਂ ਤਾਂ ਮੁਕੇਸ਼ ਅੰਬਾਨੀ ਹੋਰੀ ਕਾਹਤੋਂ ਮਰਦੇ? ਕਿਉਂ ਬਾਰਡਰਾਂ ਦੇ ਮਾਵਾਂ ਦੇ ਪੁੱਤ ਜਾਂਦੇ?
ਵੀ ਮੇਰੀ ਗੱਲ ਸੁਣੋ, ਜੇ ਹੁਣ ਤੁਸੀਂ ਦੋ ਪਿਓ ਪੁੱਤ ਖੇਤੀ 'ਚ ਵੜ ਗਏ ਹੋ ਤਾਂ ਜਵਾਕ ਨੂੰ ਪੜ ਲੈਣ ਦਿਓ, ਪੜ ਕੇ ਕੁਝ ਬਣ ਜੂ।
ਬੇਬੇ ਤਾਂ ਮੱਚਦਾ, ਇਹਨੂੰ ਐ ਵੀ ਮੇਰੇ ਨਾਲ ਕੰਮ ਕਰਾਈ ਜਾਵੇ ਇੱਥੇ ਬੈਠਾ, ਵੀ ਪੜ੍ਹਦਾ ਕਿਉਂ ਆ, ਕਾਲਜ ਕਿਉਂ ਜਾਂਦਾ।
ਮੇਰੀ ਗੱਲ ਸੁਣ ਬੇਬੇ, ਜੇ ਕੁਝ ਕਰਨਾ ਇੰਨਾ ਹੀ ਆਸਾਨ ਹੁੰਦਾ ਤਾਂ ਭਲਾਂ ਦੀ ਮਾਵਾਂ ਦੇ ਪੁੱਤ ਬਾਰਡਰ ਤੇ ਜਾ ਕੇ ਕਿਉਂ ਮਰਦੇ? ਕਿਉਂ ਅਮਰੀਕਾ ਕੈਨੇਡਾ ਜਾਂਦੇ ਲੋਕ?
ਉਹ ਤੈਨੂੰ ਕੀ ਪਤਾ, ਤੇ ਸਾਰੇ ਕੈਨੇਡਾ 'ਚ ਨਹੀਂ ਹੈਗੇ, ਸਾਰੇ ਅਮਰੀਕਾ 'ਚ ਨਹੀਂ ਹੈਗੇ, ਬਹੁਤ ਬੰਦੇ ਕੰਪਨੀਆਂ 'ਚ ਕੰਮ ਕਰਦੇ ਆ। ਜਿਹੜੇ ਆਏ ਸੀ ਨਾ, ਅਗਲੇ ਕੋਲੇ ਪਤਾ ਕਿਹੜੀ ਸੀ? ਡਿਫੈਂਡਰ ਸੀ, ਡਿਫੈਂਡਰ।
ਉਹ ਸਾਰੀਆਂ ਕਿਰਾਏ ਤੇ ਹੁੰਦੀਆਂ ਨੇ।
ਤੁਸੀਂ ਤਾਂ ਖੇਤਾਂ 'ਚ ਫਿਰਦੇ ਰਹਿੰਦੇ ਹੋ, ਪਤਾ ਤੁਹਾਨੂੰ ਕੁਛ ਹੈ ਹੀ ਨਹੀਂ, ਗੱਲਾਂ ਤੂੰ ਮਰੀ ਜਾਂਦਾ।
ਉਹ ਛੋਟੇ ਭਾਈ, ਸਾਰਾ ਦਿਖਾਵਾ ਕਿਰਾਏ ਤੇ ਹੁੰਦਾ ਸਾਰਾ ਕੁਝ।
ਚੱਲ ਪੁੱਤ, ਤੂੰ ਨਹੀਂ ਪੜਿਆ ਤਾਂ ਪੜ ਲੈ ਦੋ ਫਿਰ ਹੁਣ।
ਉਹ ਕੋਈ ਨਾ। ਹਾਂ।
ਬੇਬੇ, ਪੜ੍ਹ ਲੈਣ ਦੇ, ਘਰੇ ਵੀ ਕਰਿਆ ਕਰੇ ਕੰਮ।
ਓਏ ਬੱਟਾਂ ਪੋਚ ਜਾ ਕੇ।
ਚੱਲ ਘਰੇ ਤੁਸੀਂ ਪਿਓ ਪੁੱਤ ਹੈਗੇ ਦੋਨੇ ਹੋ।
ਆਹ ਦੇਖ ਲੈ ਬਾਪੂ।
ਬੇਬੇ ਕੀ ਕਰੀ ਜਾਂਦੀ ਆ?
ਕੁਛ ਨੀ ਪੁੱਤ, ਗੋਲੀ ਲੈਂਦੀ ਸੀਗੀ।
ਅੱਛਾ, ਟਾਈਮ ਨਾਲ ਹੀ ਲੈ ਲਿਆ ਕਰ।
ਅੱਜ ਭੁੱਲ ਗਈ ਮੈਂ ਲੈਣੀ ਪਹਿਲਾਂ।
ਅੱਛਾ, ਤੇ ਦੇਖ ਲੈ ਬੇਬੇ, ਤੇਰਾ ਪੁੱਤ ਕੁਛ ਗਲਤ ਕਰ ਰਿਹਾ?
ਨਹੀਂ ਪੁੱਤ, ਉਹ ਤਾਂ ਮੈਨੂੰ ਦੀਂਦਾ ਹੀ ਗਲਤ ਕਿੱਥੇ ਕਰਦਾ, ਤੂੰ ਤਾਂ ਮੇਰਾ ਹੀਰਾ ਪੁੱਤ ਹੈਗਾ।
ਤੇ ਆਹ ਆਪਣੇ ਵਾਲੇ ਪਤਾ ਨਹੀਂ ਕਿਉਂ ਮੱਚੀ ਜਾਂਦੇ ਨੇ।
ਮੇਰੀ ਗੱਲ ਸੁਣੋ, ਉਹ ਤਾਂ ਛੋਟਾ ਤੇਰੇ ਪਿਓ ਨੂੰ ਹੀ ਭਖਾ ਦਿੰਦਾ ਹੈਗਾ। ਉਹ ਤੇਰੇ ਪਿਓ ਦੀ ਗੱਲ ਨਾ ਸੁਣਿਆ ਕਰੂੰ, ਉਹੀ ਗੱਲ ਮੱਕ ਜਾਂਦਾ ਤਾਂ ਮਾੜੇ ਜਿਹੇ ਨੂੰ।
ਪਿਓ ਦੇ ਤਾਂ ਮੈਨੂੰ ਪਤਾ ਬੇਬੇ, ਇਹ ਆਪਣੇ ਨਾਲ ਨਾ ਬਾਹਲਾ ਮੱਚਦਾ ਮੇਰੇ ਤੇ।
ਚੱਲ ਕੋਈ ਨਾ, ਜਦੋਂ ਮੈਂ ਨਹੀਂ ਤੈਨੂੰ ਕੁਛ ਕਹਿੰਦੀ, ਜੋ ਮਰਜ਼ੀ ਕਰਨਾ, ਜਿਹੜਾ ਪੜ੍ਹਨਾ ਪੜ੍ਹ, ਜੋ ਮਰਜ਼ੀ ਕਰ ਤੂੰ, ਜਦੋਂ ਮੈਂ ਤੇਰੇ ਮਗਰ ਹੈਗੀ।
ਨਾ ਬੇਬੇ, ਹੁਣ ਤਾਂ ਮੈਂ ਸੋਚ ਲਿਆ, ਪੜ੍ਹ ਲਿਆ ਬਸ ਜਿੰਨਾ ਪੜ੍ਹਨਾ ਸੀ, ਹੁਣ ਤਾਂ ਮੈਂ ਪੈਸੇ ਕਮਾਉਣਾ, ਤੁਹਾਨੂੰ ਐਸ਼ ਕਰਾਉਂ।
ਚੱਲ ਪੁੱਤ, ਕੋਈ ਜਿਹੜੀ ਤੇਰੇ ਮਨ ਦੀ ਇੱਛਾ ਹੈ ਕੋਈ, ਉਹ ਪੂਰੀ ਕਰ ਆਪਦੀ।
ਹਾਂ, ਇਹ ਆਪਣੇ ਨੂੰ ਫਿਰ ਪਤਾ ਲੱਗੂ ਜਦੋਂ ਤੁਸੀਂ ਬਾਹਰ ਕਮਾਏ।
ਠੀਕ ਹੈ ਪੁੱਤ, ਹੋਰ ਕੀ ਸੀ ਭਾਲਦੇ ਪੁੱਤ, ਸ਼ਾਬਾਸ਼ ਏ ਤੇਰੇ।
ਹਾਂ ਹਾਂ, ਇਹਨੂੰ ਐਂ ਆ, ਮੈਥੋਂ ਤਾਂ ਪੜ੍ਹਿਆ ਨਹੀਂ ਗਿਆ ਤੇ ਇਹਨੂੰ ਵੀ ਪੜ੍ਹਨ ਨਾ ਦੇਵਾਂ।
ਚੱਲ ਪੁੱਤ, ਐ ਸਰੀਕਾ ਹੁੰਦਾ ਹੀ ਹੈ ਫਿਰ ਉਹਨੂੰ, ਜੇ ਮੈਂ ਨਹੀਂ ਪੜ੍ਹਿਆ ਵੀ ਇਹਨੂੰ ਵੀ ਨਾ ਪੜ੍ਹਨ ਦੇ, ਮੈਂ ਤਾਂ ਹੁੰਦਾ ਹੀ ਹੈਗਾ।
ਮੈਂ ਤਾਂ ਕੋਈ ਨਹੀਂ ਕਰਦਾ, ਮੈਂ ਤਾਂ ਐਂ ਕਹਿੰਦਾ ਚੱਲ ਪੈਸੇ ਕਮਾ ਲੂੰਗਾ, ਇੱਕ ਗੱਡੀ ਇਹਨੂੰ ਲੈ ਕੇ ਦੇ ਦੂੰਗਾ। ਦੇਖੀ ਬੇਬੇ, ਕੰਮ ਆਪਣਾ ਬਹੁਤ ਸੋਹਣਾ, ਉਹ ਮੁੰਡਿਆਂ ਕੋਲੇ ਬਹੁਤ ਵੱਡੀਆਂ ਵੱਡੀਆਂ ਗੱਡੀਆਂ ਤੀ।
ਚੱਲ ਵਧੀਆ। ਅੱਛਾ,
ਹਾਂ, ਮੈਨੂੰ ਕਹਿੰਦੇ ਸੀਗੇ, ਕਹਿੰਦੇ ਤੂੰ ਕਮਾ, ਕਹਿੰਦੇ ਮਹੀਨੇ ਦੇ ਵਿੱਚ ਗੱਡੀ ਲੈ ਲੇਗਾ।
ਫਿਰ ਤਾਂ ਵਧੀਆ ਪੁੱਤ, ਹੋਰ ਕੀ ਭਾਲਦੇ ਆਪਾਂ।
ਹਾਂ ਹਾਂ, ਮੈਂ ਤਾਂ ਹੀ ਆ, ਨਾਲੇ ਆਪਣੀ ਗਰੀਬੀ ਚੱਕੀ ਜਾਊ ਬੇਬੇ।
ਚੱਲ ਇਹ ਤਾਂ ਬੋਲਾ ਫਿਰ ਤੈਨੂੰ ਪਤਾ ਬਾਹਰ ਹਾਂ ਇਹ ਤਾਂ ਹੈ ਪੁੱਤ, ਗਰੀਬੀ ਚੱਕੀ।
ਹੈਂ, ਫਿਰ ਦੇਖੀ, ਮੇਰਾ ਪਹਿਲਾਂ ਨਾ ਮੇਰਾ ਇਹੀ ਸੁਪਨਾ, ਪਹਿਲਾਂ ਮੈਂ ਘਰ ਪਾਊਂ, ਫਿਰ ਤੁਹਾਨੂੰ ਗੱਡੀ ਦਵਾਂ, ਫਿਰ ਤੁਹਾਨੂੰ ਬਾਹਰ ਕਮਾ ਕੇ ਲਿਆਊਂ।
ਸ਼ਾਬਾਸ਼ ਏ ਪੁੱਤ ਤੇਰੇ, ਸ਼ਾਬਾਸ਼ ਏ।
ਹੋਰ ਹਾਂ,
ਚੱਲ ਇਹ ਛੋਟੇ ਦੇ ਵੀ ਨਾ ਬੜਾ ਲੱਗਿਆ ਕਰੇ, ਲੋਕ ਭਖਾਉਂਦੇ ਨੇ ਬਾਹਰ ਮੁੰਡੇ ਖੁੰਡੇ ਵੀ ਤੈਨੂੰ ਪੜ੍ਹਾਇਆ ਨਹੀਂ, ਉਹ ਪੜ੍ਹਾਈ ਜਾਂਦੇ ਉਹਨੂੰ, ਐ ਹੋ ਜਾਂਦਾ।
ਲੋਕਾਂ ਮਗਰ ਕੀ ਲੱਗਣਾ, ਲੋਕਾਂ ਦਾ ਤਾਂ ਪਤਾ ਹੀ ਆ ਬੇਬੇ, ਲੋਕ ਰਾਜੀ ਕਿੱਥੇ ਨੇ, ਇਹ ਤਾਂ ਆਪਣੇ ਵਾਲੀ ਓ ਮੱਚੀ ਜਾਂਦੇ ਨੇ।
ਫਿਰ ਉਹ ਤਾਂ ਬੌਲਾ ਹੈ। ਇਹ ਤਾਂ ਹੁਣ ਪਤੀ ਆਪਾਂ ਨੂੰ ਲੋਕਾਂ ਦਾ, ਇਹ ਤਾਂ ਹੈਗਾ।
ਬਾਹਰਲੇ ਤਾਂ ਜਦੋਂ ਮੱਚਣਗੇ ਮੱਚਣਗੇ, ਆਪਦੇ ਵਾਲੀ ਮੱਚੀ ਜਾਂਦੇ ਨੇ।
ਆਪਦੀ ਨਹੀਂ ਰਾਜੀ ਆਪਣੇ ਤੇ, ਆਪਦੀ ਨਹੀਂ ਰਾਜੀ ਆਪਣੇ ਤੇ, ਇਹ ਤਾਂ ਹੈ।
ਹੈਂ, ਨਾਲੇ ਕੁਛ ਗਲਤ ਨਹੀਂ ਕਰਦੇ, ਕੰਮ ਕਰਦੇ ਆ ਆਪਦਾ।
ਕੌਣ ਰਾਜੀ ਹੁੰਦਾ ਪੁੱਤ ਕਿਸੇ ਤੇ?
ਹਾਂ
ਅਗਲਾ ਕਹਿੰਦਾ ਨਾ ਮੁੰਡਾ ਬਾਹਰ ਪੜ੍ਹਦਾ ਲਿਖਦਾ ਹੈਗਾ, ਹੁਣ ਪੈਸੇ ਨਾ ਕਮਾਉਣ ਲੱਗ ਜੇ 4 ਰੁਪਈਏ।
ਹਾਂ, ਉਹੀ ਗੱਲ ਆ, ਇਹ ਆ ਇਹਨਾਂ ਤੋਂ ਕੁਛ ਹੁੰਦਾ ਤਾਂ ਹੈ ਨਹੀਂ ਲੋਕਾਂ ਤੋਂ, ਦੂਜੇ ਦੀਆਂ ਟੰਗਾਂ ਖਿੱਚਣੀਆਂ ਹੁੰਦੀਆਂ ਇਹਨਾਂ ਨੇ।
ਇਹ ਤਾਂ ਹੈਗੀ ਹੈ ਤੇਰਾ।
ਚੱਲ ਕੋਈ ਨਾ ਬੇਬੇ, ਲੈ ਕੇ ਦਵਾਈ ਰੈਸਟ ਕਰ ਲਾ ਤੇ ਮੈਂ ਵੀ ਸੌਣਾ, ਤੇ ਕੱਲ੍ਹ ਨੂੰ ਫਿਰ ਉਹਨੂੰ ਮਿਲੂੰਗਾ ਮੈਂ, ਦੇਖਦਾ।
ਠੀਕ ਹੈ ਪੁੱਤ,
ਠੀਕ ਆ, ਪੜ੍ਹਾਈ ਤਾਂ ਮੇਰੀ ਨਾਲ ਨਾਲ ਚੱਲੀ ਜਾਊ।
ਠੀਕ।
ਹਾਂ, ਚੰਗਾ ਬੇਬੇ।
ਅੱਛਾ ਚੱਲ ਕਰ ਲੈ ਜਿਵੇਂ ਤੇਰਾ ਮਰਜ਼ੀ ਹੈ ਪੁੱਤ, ਉਵੇਂ ਪੜ੍ਹ ਲੈ। ਠੀਕ ਹੈ ਪੁੱਤ।
ਕਿਹਾ ਤਾਂ ਯਾਰ ਉਰੀ ਸੀਗਾ, ਆਏ ਹੈ ਨਹੀਂ ਅਜੇ ਤੱਕ। ਦੇਖੀ ਕਿਤੇ ਸਾਡੇ ਪਿੰਡ ਵਾਲੇ ਨੇ ਤਾਂ ਨਹੀਂ ਰੋਕ ਲਏ। ਕਿਹਾ ਤਾਂ ਮੈਨੂੰ ਇੱਥੇ ਹੀ ਸੀ। ਹਾਂ, ਮੈਨੂੰ ਲੱਗਦਾ ਉਹੀ ਆ ਗਏ।
ਸਤਿ ਸ਼੍ਰੀ ਅਕਾਲ ਬਾਈ। ਤੇ ਹੁਣ ਦੱਸੋ ਕੀ ਕੰਮ ਆ?
ਉਹ ਕੋਈ ਨਾ, ਦੱਸ ਦਿੰਨੇ ਆ, ਬੜੀ ਕਾਹਲੀ ਆ।
ਬਾਈ ਸੱਚ ਪੁੱਛੇ ਨਾ, ਮੈਨੂੰ ਤਾਂ ਰਾਤ ਨੀਂਦ ਵੀ ਨਹੀਂ ਆਈ, ਮੇਰੇ ਸੁਪਨੇ 'ਚ ਤਾਂ ਗੱਡੀਆਂ ਆਉਂਦੀਆਂ ਰਹੀਆਂ।
ਨਹੀਂ, ਉਹ ਚੱਲ ਵਧੀਆ ਗੱਲ ਆ।
ਇਹ ਸਾਡਾ ਪ੍ਰੋਡਕਟ ਹੈ। ਨਾਲੇ ਮੇਰੀ ਗੱਲ ਸੁਣ, ਪਹਿਲਾਂ ਆਪ ਟੈਸਟ ਕਰੀ, ਫਿਰ ਆਪਦੇ ਦੋਸਤਾਂ ਨੂੰ ਵੀ ਕਹੀਂ। ਮੈਨੂੰ ਪੱਕਾ ਪਤਾ ਉਹ ਰਿਜੈਕਟ ਨਹੀਂ ਕਰਨਗੇ, ਵਧੀਆ ਪ੍ਰੋਡਕਟ ਹੈ।
ਬਸ ਇੰਨਾ ਕੀ ਕੁਝ ਵੇਚਣਾ
ਬਸ
ਕੋਈ ਨਹੀਂ, ਪਹਿਲਾਂ ਇੰਨਾ ਤਾਂ ਵੇਚ ਲਾ।
ਬਾਈ?
ਪਹਿਲਾਂ ਇੰਨਾ ਕੁ ਵੇਚ ਲਓ।
ਮੈਨੂੰ ਐ ਲੱਗਦਾ ਆ ਦੋ ਪੁੜੀਆਂ ਨਾਲ ਤਾਂ ਨਹੀਂ ਗੱਡੀਆਂ ਆਉਂਦੀਆਂ।
ਕੋਈ ਨਹੀਂ, ਗੱਡੀਆਂ ਤਾਂ ਇੰਨੀ ਕੁ ਨਾਲ ਵੀ ਬਣ ਜਾਂਦੀਆਂ ਨੇ। ਪਹਿਲਾਂ ਤੂੰ ਇੱਕ ਵੇਚ, ਫਿਰ ਅੱਗੇ ਦਾ ਸਮਾਨ ਤੈਨੂੰ ਆਪੇ ਦੇ ਦਿਆ ਕਰਾਂਗੇ ਅਸੀਂ।
ਠੀਕ ਹੈ ਮੈਡਮ, ਤੇ ਇਹਨੂੰ ਖਾਣਾ ਕਿਵੇਂ ਮੈਨੂੰ ਐ ਵੀ ਦੱਸ ਦਿਓ, ਦੁੱਧ ਨਾਲ ਲਵਾਂਗਾ ਪਾਣੀ ਨਾਲ?
ਇਹਦੇ ਵਿੱਚ ਪਰਚੀ ਪਾਈ ਹੋਈ ਆ, ਸਾਰਾ ਕੁਝ ਲਿਖਿਆ ਹੋਇਆ ਵੀ ਕਿਵੇਂ ਖਾਣਾ ਤੇ ਕਿਵੇਂ ਨਹੀਂ।
ਲੈ ਫਿਰ ਕੱਲ ਨੂੰ ਹੀ ਲੈ ਬਾਈ, ਦੋ ਗਾਹਕ ਮੈਂ ਲਾਉਣਾ।
ਚੱਲ ਠੀਕ ਆ, ਚੱਲਦੇ ਹੁਣ ਅਸੀਂ।
ਹਾਂ ਠੀਕ ਆ ਬਾਈ, ਮਿਲਦੇ ਆ ਫਿਰ। ਲੈ ਵੀ ਮਿੱਤਰਾ, ਬਣ ਗਈ ਗੱਲ।
ਦੀ ਜ਼ਿਆਦਾ ਕਾਹਲੀ ਆ ਨਾ, ਤਾਂ ਕੰਮ ਤਾਂ ਆਪਣਾ ਹੋ ਗਿਆ।
ਮੈਨੂੰ ਐ ਆ ਕਿਤੇ ਇਹ ਪੁੜੀਆਂ ਜਿਹੀਆਂ ਫੜਵਾ ਨਾ ਦੇਵੇ ਕਿਸੇ ਥਾਣੇ 'ਚ।
ਨਾਲ ਤੈਨੂੰ ਪਤਾ ਲਾਲੀ ਇੰਨੀ ਕੱਚੀਆਂ ਗੋਲੀਆਂ ਨਹੀਂ ਖੇਡਦਾ, ਠੀਕ ਆ ਨਾ, ਵੀ ਆਪਾਂ ਨੂੰ ਇਹ ਫੜਵਾ ਦੂ।
ਸੋਚ ਸਮਝ ਕੇ ਗੱਲ ਕਰਿਆ ਕਰ।
ਚੱਲ ਕੋਈ ਗੱਲ ਨਹੀਂ, ਇੰਨਾ ਕਿਹੜਾ ਚੱਲ ਚੱਲੀਏ ਹੁਣ ਆਪਾਂ।
ਹਾਂ।
ਕਿਉਂ ਮਿੰਟਿਆ ਓਏ, ਕੀ ਦੇਖੀ ਜਾਨਾ?
ਉਹ ਕਿਉਂ ਹੈਰੀ, ਕਿਵੇਂ ਆ?
ਵਧੀਆ, ਤੂੰ ਦੱਸ ਕਿਵੇਂ ਕੱਲੀ ਬੈਠਾ ਓਏ?
ਬਸ ਉਹ ਬੈਠੇ ਆ ਵਿਹਲੇ ਦੀ ਬਹਿ ਗਏ ਉਰੇ ਆ ਕੇ।
ਮੈਨੂੰ ਐ ਲੱਗਦਾ ਜਿਮ ਜੁਮ ਜਾ ਕੇ ਤੂੰ ਵੀ ਥੱਕ ਗਿਆ, ਵਜਨ ਨਾਲ ਮੱਥਾ ਮਾਰ ਮਾਰ।
ਉਹ ਹੋਰ ਯਾਰ, ਬਾਜ ਨਹੀਂ ਘਟਦਾ ਯਾਰ ਬਾਈ, ਕੀ ਕਰੀਏ?
ਵਜਨ ਕਿਉਂ ਨਾ ਘਟੇ, ਤੇਰੇ ਭਾਈ ਕੋਲੇ ਨਾ ਹੁਣ ਪੱਕਾ ਇਲਾਜ ਆ ਗਿਆ।
ਓਏ ਹੈ ਜਾ ਕੀ ਇਲਾਜ ਆ ਗਿਆ ਤੇਰੇ ਲਵੇ, ਦੱਸ ਤਾਂ ਦੇ ਮੈਨੂੰ।
ਦੱਸਣਾ ਨਹੀਂ ਹੁਣ ਤਾਂ ਮੈਂ ਤੇਰਾ ਇਲਾਜ ਹੀ ਕਰੂੰਗਾ, ਲੈ ਕੇ ਆਇਆ ਤੇਰੇ ਵਾਸਤੇ।
ਉਹ ਦਿਖਾ ਫਿਰ ਛੇਤੀ, ਕੀ ਲੈ ਕੇ ਆਇਆ?
ਪਰ ਇੱਕ ਗੱਲ ਆ, ਦੱਸੀ ਨਾ ਕਿਸੇ ਨੂੰ, ਪਹਿਲਾਂ ਵਰਤ ਕੇ ਦੇਖੀ।
ਓਏ ਇਹ ਕੀ ਆ?
ਓਏ ਮਾਮਾ, ਮੇਰੀ ਭੂਆ ਦਾ ਮੁੰਡਾ ਨਾ ਵਰਤਦਾ ਸੀ, ਤੈਨੂੰ ਪਤਾ ਉਹ ਕਿੰਨਾ ਮੋਟਾ ਸੀਗਾ, ਡੱਕੇ ਵਰਗਾ ਕਰਤਾ।
ਹਾਂ।
ਪਰ ਹੈ ਥੋੜਾ ਪ੍ਰੋਡਕਟ ਮਹਿੰਗਾ ਇਹ
ਅੱਛਾ, ਕਿੰਨਾ ਕੁ ਮਹਿੰਗਾ ਹੈ?
ਹੋਊਗਾ 10-15 ਹਜ਼ਾਰ ਦਾ।
ਉਹ ਭਰਾਵਾ, ਇਹ ਤਾਂ ਯਾਰ ਜ਼ਿਆਦੇ ਮਹਿੰਗਾ ਯਾਰ।
ਫਿਰ ਜਾਂ ਤਾਂ ਮਿੰਟੂ ਪਤਲਾ ਹੋ ਲਾ ਜਾਂ ਫਿਰ ਪੈਸੇ ਦੇਖ ਲਾ।
ਪਤਲਾ ਤਾਂ ਯਾਰ ਮੈਂ ਹੋਣਾ, ਪਰ ਮਹਿੰਗਾ ਨਹੀਂ ਬਾਈ ਯਾਰ ਜ਼ਿਆਦੇ।
ਯਾਰ ਮੇਰੀ ਇੱਕ ਗੱਲ ਦੱਸ, ਸਿਹਤ ਤੋਂ ਉੱਪਰ ਕੀ ਮਹਿੰਗਾ? ਹੂੰ ਖਾ ਕੇ ਤਾਂ ਦੇਖ।
ਇਹ ਗੱਲ ਤਾਂ ਤੇਰੀ ਸਹੀ ਆ।
ਠੀਕ ਹੈ।
ਬਣੇਗਾ ਵੀ ਹੀਰੋ, ਸਲਮਾਨ ਖਾਨ ਵਰਗੀ ਬਾਡੀ ਹੋ ਜੂ ਤੇਰੀ, ਫੇਰ ਮੰਨੇਗਾ ਤੇਰੇ ਭਾਈ ਨੂੰ।
ਚੱਲ ਠੀਕ ਹੈ ਫਿਰ। ਚੱਲ ਠੀਕ ਹੈ ਫਿਰ, ਖਾ ਕੇ ਦੇਖਦਾ ਮੈਂ।
ਹੈਂ, ਖਾ ਕੇ ਮੈਨੂੰ ਨਾ ਦੱਸੀ, ਫਿਰ ਆਪਾਂ ਇੱਕ ਦੋ ਪੁੜੀਆਂ ਹੋਰ ਮੰਗਾ ਦਾਂਗੇ।
ਠੀਕ ਹੈ।
ਨਾਲੇ ਮੇਰੀ ਗੱਲ ਸੁਣ, ਮੈਂ ਨਾ ਪੈਸੇ ਪੁੱਛ ਕੇ ਦੇ ਕੇ ਆਇਆ ਤੀ, ਸ਼ਾਮ ਨੂੰ ਮੈਨੂੰ ਪੈਸੇ ਫੜਾ ਦੀ।
ਚੱਲ ਠੀਕ ਹੈ ਯਾਰ, ਘੱਟ ਵੱਧ ਕਰ ਲੈ ਮਾੜੇ ਮੋਟੇ।
ਹਾਂ, ਮੈਂ ਕਿਹੜਾ ਆਪਦੀ ਜੇਬ 'ਚ ਪਾਉਣੇ ਆ, ਮੈਂ ਤੇਰਾ ਫਾਇਦਾ ਕਰਦਾ, ਤੂੰ ਮੈਨੂੰ ਕਹਿੰਦਾ ਘੱਟ ਵੱਧ ਕਰ ਦੇ।
ਚਲੋ।
ਮੈਂ ਦੱਸ ਇਹਦਾ ਕੀ ਕਮਾਉਣਾ ਕੁਛ,
ਓਏ ਇਹ ਲਾਉਣੀ ਕਿਵੇਂ, ਖਾਣੀ ਖੂਣੀ ਕਿਵੇਂ ਇਹ?
ਉਹ ਮੈਂ ਤੈਨੂੰ ਫੋਨ 'ਤੇ ਸਮਝਾ ਦੂੰਗਾ, ਠੀਕ ਆ?
ਫਿਰ ਦੱਸੀ ਮੈਨੂੰ।
ਹਾਂ ਚੱਲ ਮਿਲਦੇ ਆ ਫਿਰ। ਹੁਣ ਮੈਂ ਨਾ ਤੈਨੂੰ ਪੂਰਾ ਫਿੱਟ ਦੇਖਣਾ, ਠੀਕ ਆ?
ਠੀਕ ਆ। ਓਕੇ।
ਸ਼ਾਮ ਨੂੰ ਪੈਸੇ ਪਹੁੰਚਾ ਦੀ।
ਚੰਗਾ। ਕੀ ਚੀਜ਼ ਹੈ ਸਾਲੀ ਇਹ?
ਚੱਲ ਐਂ ਕਰਦੇ ਆ, ਬਹੁਤ ਪੜ੍ਹ ਲਿਆ, ਹੁਣ ਸਵੇਰੇ ਉੱਠ ਕੇ ਪੜ੍ਹ ਲਾਂਗੇ, ਹੁਣ ਸੌਂ ਜੀਏ। ਉਹ ਸੱਚ, ਦਵਾਈ ਵੀ ਲਿਆਂਦੀ ਤੀ, ਉਹ ਵੀ ਦੇਖ ਲਈਏ ਖਾ ਕੇ ਕਿਵੇਂ ਦੀ ਆ, ਫੇਰ ਹੀ ਆਊ ਗੱਡੀ ਤਾਂ। ਲੈਣੀ ਕਿਵੇਂ ਇਹ, ਕਹਿੰਦਾ ਤਾਂ ਹੈਗਾ ਦੀ ਪਰਚੀ ਵਿੱਚ ਹੈਗੀ ਆ, ਹੈਗੀ। ਓਕੇ
ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਇਆ। ਤੈਨੂੰ ਕੀ ਲੱਗਦਾ ਆਊਗਾ ਉਹ?
ਪਤਾ ਨਹੀਂ ਯਾਰ, ਉਡੀਕ ਉਡੀਕ ਕੇ ਤਾਂ ਮੈਂ ਵੀ ਥੱਕ ਗਈ। ਇੱਕ ਤਾਂ ਪਤਾ ਨਹੀਂ ਆਪਣੀ ਕਿਹੋ ਜਿਹੀ ਜ਼ਿੰਦਗੀ ਹੈ, ਸਾਰੀ ਉਮਰ ਇੱਧਰ ਉੱਧਰ ਧੱਕੇ ਖਾਣੇ ਲਿਖਿਆ।
ਉਹ ਕਾਹਦੇ ਧੱਕੇ, ਨਾਲੇ ਉਹਨਾਂ ਟਾਈਮ ਦੇ ਹੀ ਬੈਠਾਂਗੇ ਜਿੰਨਾਂ ਕੋਲ ਆਪਾਂ ਪਹਿਲਾਂ ਜਾਂਦੇ ਸੀਗੇ।
ਯਾਰ ਮੈਂ ਸੋਚਦੀ ਹੁੰਦੀ ਹਾਂ ਕਦੇ ਕਦੇ, ਵਾਧੂ ਪੈਸੇ ਤਾਂ ਆਪਾਂ ਕਮਾ ਲਏ, ਕੀ ਰੱਖਿਆ ਹੁਣ ਇਸ 'ਚ, ਕੋਈ ਵਧੀਆ ਕੰਮ ਕਰਦੇ ਆ ਯਾਰ।
ਨਾਲੇ ਆਹ ਪਾਣਾ ਤੇ ਖਾਣਾ, ਪੈਸਾ ਸਿਰਫ ਇੰਨਾ ਨਹੀਂ, ਪੈਸਾ ਜ਼ਿੰਦਗੀ 'ਚ ਬਹੁਤ ਮਾਇਨੇ ਆ, ਆਪਾਂ ਨੂੰ ਹੋਰ ਕਮਾਉਣਾ ਪੈਣਾ। ਹਾਂ,
ਬਾਈ ਸੌਰੀ, ਮੈਂ ਲੇਟ ਹੋ ਗਿਆ, ਤੁਰ ਕੇ ਆਇਆ।
ਨਾਲੇ ਕੰਮ ਨੂੰ ਕੰਮ ਸਮਝਿਆ ਕਰੋ, ਕਹਿੰਦਾ ਲੇਟ ਹੋ ਗਿਆ।
ਮੈਂ ਤਾਂ ਤੁਹਾਡੀ ਰਾਤ ਦੀ ਵੇਟ ਕਰਦਾ, ਕੀ ਕਰਾਂ, ਤੁਰ ਕੇ ਆਇਆ, ਟਾਈਮ ਲੱਗ ਗਿਆ। ਮੈਡਮ ਗੱਲ ਤਾਂ ਤੁਹਾਡੇ ਵਾਲੀ ਨਿਕਲੀ, ਪ੍ਰੋਡਕਟ ਦੇ ਤੁਹਾਡੇ 'ਚ ਬਹੁਤ ਦਮ ਆ।
ਦਮ ਕਿਵੇਂ ਨਾ ਹੋਵੇ, ਤੈਨੂੰ ਕੀ ਲੱਗਿਆ ਅਸੀਂ ਝੂਠ ਬੋਲਦੇ ਆ?
ਨਹੀਂ ਯਾਰ, ਤੇ ਉਹ ਤਾਂ ਹੋਰ ਵੀ ਮੰਗੀ ਜਾਂਦੇ ਆ ਮੁੰਡੇ, ਤੇ ਫਿਰ ਹੋਰ ਵੀ ਦਿਓ ਨਾ ਮੈਨੂੰ।
ਹਾਂ, ਐਂ ਥੋੜੀ ਪ੍ਰੋਡਕਟ ਮਿਲਦੇ ਆ, ਪੈਸੇ ਲਿਆ, ਲੈ ਲਈ ਪ੍ਰੋਡਕਟ ਜਿੰਨੇ ਮਰਜ਼ੀ ਹੈਗੇ ਆਗੇ 2-3 ਲੱਖ ਰੁਪਏ।
ਮੈਡਮ, 50,000 ਤਾਂ ਦਿੱਤਾ ਸੀਗਾ, ਪੁੜੀਆਂ ਤੁਸੀਂ ਮੈਨੂੰ ਦੋ ਦਿੱਤੀਆਂ ਨੇ।
ਉਹ ਸ਼ੁਕਰ ਕਰ ਤੈਨੂੰ ਅਸੀਂ ਇੰਨਾ ਦਿੱਤਾ, ਨਹੀਂ ਤੈਨੂੰ ਪਤਾ ਹੀ ਆ 50,000 ਦੀ ਤਾਂ ਅਸੀਂ ਇੱਕ ਪੁੜੀ ਦਿੰਦੇ ਹੈਗੇ, ਹਜੇ ਕਹਿੰਦਾ ਘੱਟ ਹੈ।
ਤੇ ਮੈਡਮ, ਨਾਲੇ ਤੁਸੀਂ ਮੈਨੂੰ ਇਹ ਕਹਿੰਦੇ ਸੀਗੇ ਵੀ ਇਹ ਪੈਸੇ ਵੀ ਆਉਂਦੇ ਆ ਤੁਹਾਡੇ, ਮੇਰੇ ਪੈਸੇ ਕਿੱਥੇ ਗਏ ਫਿਰ? ਮੈਂ ਵੇਚਤਾ 50,000 ਦਾ।
ਜੇ ਓਹੋ, ਤੁਹਾਡਾ ਪੈਸਾ ਵੀ ਤੁਹਾਨੂੰ ਮਿਲੂਗਾ, ਕਿਉਂਕਿ ਜਦੋਂ ਆਪਾਂ ਇਹ ਕੰਮ ਨੂੰ ਅੱਗੇ ਵਧਾਉਣਾ ਹੁੰਦਾ ਨਾ, ਇੱਕ ਤਾਂ ਨੌਕਰੀ ਭਾਲਦੇ ਹੋ, ਦੂਜਾ ਗੱਡੀ, ਫਿਰ ਸਾਲ ਕੁ ਤਾਂ ਤੁਹਾਨੂੰ ਇਹ ਹਿਸਾਬ ਨਾਲ ਚੱਲਣੀ ਪੈਣਾ ਗਾ।
ਬਾਈ, ਸਾਲ ਤਾਂ ਨਹੀਂ ਵੇਟ ਹੁੰਦੀ, ਮੈਨੂੰ ਤਾਂ ਐਂ ਦੱਸ ਦੇ ਹੋਰ ਕੀ ਕਰਨਾ, ਪਰ ਮੈਨੂੰ ਗੱਡੀ ਛੇਤੀ ਚਾਹੀਦੀ ਆ।
ਕਰਨਾ ਤਾਂ ਕੁਛ
ਤੂੰ ਬਸ ਇੰਨਾ ਕਰ, ਲੱਖ 2 ਲੱਖ ਦਾ ਹੱਲ ਕਰ ਲੈ, ਹਲੇ ਨਹੀਂ ਕਰ।
ਚਲੋ ਐਂ ਕਰੋ, ਤੁਸੀਂ ਮੈਨੂੰ ਕੁਛ ਮਾਲ ਦਿਓ ਤੇ ਫਿਰ ਮੈਂ ਕਰਦਾ ਹੱਲ ਪੈਸਿਆਂ ਦਾ।
ਲੈ, ਐਂ ਥੋੜੀ ਮਿਲਦਾ ਹੁੰਦਾ।
ਖਾਲੀ ਹੱਥ ਆ ਗਿਆ, ਐਂ ਕਿਵੇਂ ਮਾਲ ਮਿਲ ਜੂ?
ਬਾਈ, ਯਕੀਨ ਕਰੋ, ਮੈਂ ਕਿਤੇ ਨਹੀਂ ਭੱਜਦਾ।
ਸਾਡੇ ਕੰਮ 'ਚ ਯਕੀਨ ਦਾ ਤਾਂ ਕੋਈ ਕੰਮ ਹੀ ਹੈ ਨਹੀਂ। ਪੈਸੇ ਲਿਆਓ, ਕੈਸ਼ ਮਾਲ ਲੈ ਜਾਓ।
ਹੁਣ ਤਾਂ ਮੇਰੇ ਕੋਲ ਇੰਨੇ ਪੈਸੇ ਨਹੀਂ, ਥੋੜ੍ਹਾ ਜਿਹਾ ਤਾਂ ਦੇ ਦਿਓ ਯਾਰ।
ਚੱਲ ਜਿੰਨੇ ਹੈਗੇ ਨੇ ਤੂੰ ਉਨੇ ਪੈਸੇ ਕੱਢ।
ਆਹ ਕੱਲ੍ਹ ਮਾਲ ਦਿੱਤਾ ਤੀ ਬਾਈ, ਆਹ 20,000 ਰੁਪਈਆ।
ਮੈਡਮ ਨੂੰ ਫੜਾਓ। ਦੇਖ ਲਾ ਪੂਰਾ 20 ਆ।
ਹਾਂ, ਪੂਰੇ ਆ, ਪਰ 20,000 ਨਾਲ ਕੁਛ ਨਹੀਂ ਬਣਨਾ।
ਬਾਈ। ਨਹੀਂ ਮੈਡਮ, ਮੈਂ ਕਰੂੰਗਾ।
ਕਰ ਲਾ ਹੱਲ 1-2 ਲੱਖ ਦਾ। ਇੱਕ ਪੁੜੀ ਦੇ ਦੇ ਬਸ, ਬਹੁਤ ਆ।
ਬਾਈ, ਦੋ ਤਾਂ ਦੇ ਯਾਰ।
ਚੱਲ
ਲਾਲੀ, ਇੱਕ ਪੁੜੀ।
ਮੈਡਮ ਜੀ, ਇੱਕ ਨਾਲ ਕੀ ਹੋਊਗਾ? ਇਹ ਤਾਂ ਮੈਂ ਇਕੱਲੇ ਹੀ ਖਾ ਜਾਊਂਗਾ।
ਉਹ ਭਾਵੇਂ ਇਕੱਲਾ ਖਾ ਜਾ, ਪੈਸਿਆਂ ਦਾ ਹੱਲ ਕਰ ਲਾ, ਕਿਉਂਕਿ ਸਮਾਨ ਅਸੀਂ ਅੱਗੇ ਵੀ ਪਹੁੰਚਾਉਣਾ।
ਬਾਈ ਬਣ ਕੇ ਸਮਝਾ ਮੈਡਮ ਨੂੰ ਯਾਰ। ਮੇਰੀ ਗੱਲ ਸੁਣ, ਐ ਨਾ ਮੈਥੋਂ ਪੈਸੇ ਦਾ ਹੱਲ ਨਹੀਂ ਹੋਣਾ, ਇਹ ਵੇਚ ਕੇ ਨਾ ਮੈਂ ਦੇ ਦੂੰ, ਇਹ ਤਾਂ ਮੈਂ ਇਕੱਲੇ ਹੀ ਖਾ ਜਾਊਂਗਾ।
ਚੱਲ
ਲੈ ਹੱਦ ਹੋ ਗਈ, ਅਸੀਂ ਤੈਨੂੰ ਕਹਿਤਾ ਇੱਕ ਪੁੜੀ ਲੈਣੀ ਹੈ ਤਾਂ ਲੈ, ਨਹੀਂ ਚੁੱਪ ਕਰਕੇ ਜਾ ਇੱਥੋਂ।
ਜੇ ਨਾਲੇ ਜੇ ਅੱਗੇ ਤੋਂ ਫੋਨ ਕਰੇਗਾ ਨਾ ਥੋੜਾ ਧਿਆਨ ਨਾਲ, ਜੇ ਮਾਲ ਪੂਰਾ ਚਾਹੀਦਾ ਤਾਂ ਪੈਸਾ ਵੀ ਪੂਰਾ ਚਾਹੀਦਾ।
ਇਹਨੂੰ ਬਾਈ,
10-20 ਹਜ਼ਾਰ ਲੈ ਕੇ ਆਣੇ ਹੁੰਦੇ ਨੇ ਨਾ ਤਾਂ ਨਾ ਹੀ ਆਇਆ ਕਰੋ, ਸਾਡੇ ਕੋਲ ਕਿਹੜਾ ਘੱਟ ਹੈਗਾ।
ਲੈ ਹੁਣ ਤੂੰ ਜਾ, ਸਾਡਾ ਟਾਈਮ ਨਾ ਖਰਾਬ ਕਰ ਇੱਥੇ।
ਇਹ ਤਾਂ ਬਾਈ ਮੈਂ ਇਕੱਲਾ ਖਾ ਜੂੰ। ਦੇਖ ਲਓ ਜੇ ਥੋੜ੍ਹਾ ਜਿਹਾ ਹੋਰ ਹੱਲ ਹੁੰਦਾ ਤਾਂ ਦੇ ਦਿਓ।
ਲਾਲੀ, ਤੂੰ ਫੜ ਲੈ ਪੁੜੀ, ਛੱਡ ਪਰੇ, ਕੀ
ਲੈ ਬਾਈ।
ਨਾ ਬਾਈ, ਚੰਗਾ ਮੈਂ ਜਾਂਦਾ, ਹੁਣ ਮੈਂ ਪੈਸਿਆਂ ਦਾ ਹੱਲ ਕਰਕੇ ਹੀ ਆਊਂਗਾ।
20,000 ਹੀ ਇਹਦੇ।
ਕਿਉਂ
ਦੇਖਿਆ, ਤੂੰ ਕਿਉਂ ਇਹਨੂੰ ਦੋ ਪੁੜੀਆਂ ਦੇ ਰਿਹਾ ਸੀ?
ਕਹਿੰਦੇ ਜੇ ਕਿਸੇ ਨੂੰ ਲਾਲਚ ਦੇਣਾ ਹੋਵੇ ਤਾਂ ਦਿੱਤਾ ਜਾਂਦਾ ਹੈਗਾ, ਪਰ ਮੈਨੂੰ ਨਹੀਂ ਪਤਾ ਸੀ ਤੂੰ ਇੰਨੀ ਤੇਜ਼ ਆ।
ਤੂੰ ਦੇਖੀ, ਇਹਨੇ ਤਾਂ ਘਰ ਦਾ ਕੁਛ ਨਹੀਂ ਛੱਡਣਾ, ਸਾਰਾ ਕੁਛ ਵੇਚ ਖਾਊਗਾ।
ਪਰ ਥੋੜਾ ਆਪਾਂ ਨੂੰ ਵੀ ਹੁਣ ਧਿਆਨ ਨਾਲ ਚੱਲਣਾ ਪੈਣਾ।
ਲੈ 10,000 ਤੇਰੇ, 10 ਮੇਰੇ। ਕਰੀਏ ਫਿਰ ਅੱਜ ਪਾਰਟੀ?
ਚਲੋ ਚੱਲੇ ਫਿਰ।
ਚੱਲ।
ਪਾਪੇ।
ਹਾਂ।
ਆਹੋ, ਪੈਸੇ ਦੇ ਆਂਦਾ ਥੋੜ੍ਹੇ ਜਿਹੇ ਮੈਨੂੰ, ਮੈਂ ਕਾਲਜ ਦੀ ਫੀਸ ਭਰਨੀ ਹੈ।
ਉਹ ਕਿਹੜੀਆਂ ਫੀਸਾਂ ਭਰਦੇ ਹੋ ਯਾਰ ਤੁਸੀਂ? ਰੋਜ਼ ਪੈਸੇ ਲੈ ਜਾਂਦੇ।
ਤੈਨੂੰ ਪਤਾ ਤਾਂ ਹੈਗਾ ਕਾਲਜ 'ਚ ਮੰਗ ਲਾਉਂਦੇ ਨੇ।
ਉਹ ਰੋਜ਼ ਹੀ ਮੰਗੀ ਜਾਂਦੇ ਨੇ।
ਹੋਰ।
ਆ ਲੋਈ ਲਾ ਦੇ ਨਾਲੇ, 12 ਵਜੇ ਪਏ ਨੇ ਹੁਣ।
ਕਿੱਥੇ 12 ਵਜੇ? ਮੈਨੂੰ ਤਾਂ ਠੰਡ ਲੱਗੀ ਜਾਂਦੀ ਆ।
ਤੇ ਪੈਸੇ ਪੂਸੇ ਰੋਜ਼ ਨਹੀਂ ਮਿਲਦੇ ਹੈਗੇ, ਹੁਣ ਕਿੱਥੋਂ ਲਿਆਵਾਂਗੇ ਰੋਜ਼ ਯਾਰ? ਤੂੰ ਤਾਂ ਐਵੇਂ ਨਸ਼ੇੜੀਆਂ ਵਾਂਗੂ ਤਾਂ ਲੋਈ ਲਈ ਬੈਠਾ ਹੈ, ਕਿਹੜੇ ਕਾਂ ਨੂੰ ਮੈਂ ਤਾਂ ਕੰਮ ਜਾ ਕੇ ਆਉਣਾ, ਕਿੱਥੇ ਨੇ ਰੋਜ਼।
ਥੋੜ੍ਹੇ ਤਾਂ ਦੇ ਜਾ। ਐਂ ਕਾਹਨੂੰ ਕਰਦਾ, 150 ਦੇ ਜਾ।
ਮੇਰੇ ਕੋਲੇ ਨਹੀਂ ਹੈਗਾ ਕੁਛ।
ਲੈ, ਕੀ ਕਰਾਂ ਮੈਂ? ਬੀਬੀ ਨੂੰ ਪੁੱਛਦਾ ਜੇ ਬਣੂ ਹੱਲ। ਬੀਬੀ ਏ।
ਬੇ ਹਾਂ, ਕੀ ਕਹਿਣਾ ਆ ਸੇ ਪੁੱਤ? ਮੈਂ ਤਾਂ ਇੱਧਰ।
ਕਿੱਦਾਂ ਬੀਬੀ ਏ?
ਹਾਂ।
ਨਹੀਂ, ਪਾਪੇ ਨੂੰ ਕਿਹਾ ਤੀ, ਪੈਸੇ ਨਹੀਂ ਦੇ ਕੇ ਗਿਆ ਹੈਗਾ।
ਹੂੰ।
ਤੂੰ ਦੇ ਦੇ, ਮੈਂ ਕਾਲਜ ਦੀ ਫੀਸ ਭਰਨੀ ਅੱਜ, ਜ਼ਰੂਰੀ ਆ।
ਨਾ ਤੂੰ ਮੈਨੂੰ ਐਸਾ ਬੌਲਾ ਜਿਹਾ ਕੀ ਬਣ ਕੇ ਜੇ ਰਹਿਣ ਲੱਗ ਗਿਆ ਹੁਣ ਤੂੰ? ਕੀ ਹੋ ਰਿਹਾ ਤੈਨੂੰ?
ਉਹ ਮੈਂ ਹੁਣੀ ਹੁਣੀ ਉੱਠਿਆ, ਮੈਂ ਅਜੇ ਨਹਾਉਣਾ ਗਾ। ਮੈਂ ਕਿਹਾ ਚੱਲ ਪਹਿਲਾਂ ਪੁੱਛ ਲਾਂ।
ਅੱਗੇ ਸੁਨੇਹਾ ਉੱਠ ਕੱਢਦਾ ਸੀ, ਹੁਣ ਤੂੰ 12 ਵਜੇ ਤੱਕ ਨਹੀਂ ਉੱਠਦਾ ਵੇ।
ਠੰਡ ਹੋ ਗਈ।
ਫਿਰ ਕੀ ਕਹਤਾ ਤੇਰੇ ਪਾਪੇ ਨੇ?
ਕਹਿੰਦਾ ਮੇਰੇ ਕੋਲ ਲੈ ਪੈਸੇ ਨਹੀਂ ਹੈਗੇ।
ਮੇਰੇ ਕੋਲ ਕਿੱਥੋਂ ਆ ਗਏ ਪੁੱਤ ਬੁੜੀਆਂ ਕੋਲੇ? ਮੈਂ ਤਾਂ ਹੁੰਦੇ ਜਿਹੜੇ ਤੂੰ ਬਰਿਆ ਕੇ ਲੈ ਜਾਣਾ, ਤੇਰੇ ਪਾਪੇ ਤੇ ਮੰਗ ਲੈਂਦਾ।
ਹਾਂ ਬੀਬੀ, ਉਹ ਤਾਂ ਹੁਣ ਜਵਾਬ ਦੇਗਾ ਅੱਜ ਮੈਨੂੰ ਨਾ, ਮਾਸਟਰ ਗਾਲਾਂ ਦੇਣਗੇ ਫਿਰ।
ਕਿੰਨੇ ਕੁ ਚਾਹੀਦੇ ਐ?
2000 ਰੁਪਇਆ ਚਾਹੀਦਾ।
ਘੱਟ ਨਾ ਸਾਰ ਲਾ।
ਘੱਟ ਨਾਲ ਕਿੱਥੇ ਸਰਦਾ ਵੀ ਇੱਥੇ? ਦੱਸ ਕੇ ਮੈਂ ਆਲੂ ਲੈ ਕੇ ਆਉਣੇ ਆ ਵੀ ਮੈਂ 2 ਕਿੱਲੋ ਲਿਆਉਂਗਾ।
ਨਹੀਂ, ਆਲੂ ਨੂੰ ਲੈ ਕੇ ਆਣੀ। ਚੱਲ 1000 ਕੁ ਰੁਪਇਆ ਤਾਂ ਮੇਰੇ ਕੋਲ ਪਿਆ ਸੀ, ਮੋਹ ਚੋਂ ਦੇ ਦਿੰਦੀ।
ਹਾਂ, ਚੱਲ ਜਿੰਨੇ ਕਹਿ ਗਿਆ ਬੇਬੇ, ਫਿਰ ਉਨੇ ਕੁ ਦੇ ਦੇ।
ਵੇ ਪੁੱਤ, ਸੱਚ ਮੈਂ ਤਾਂ ਭੁੱਲ ਗਈ ਸੀ, ਉਹ 1000 ਰੁਪਇਆ ਵੀ ਹੈ ਨਹੀਂ ਕੱਲ, ਸੱਚ ਤੇਰੇ ਪਿਓ ਨੇ ਲੈ ਲਿਆ ਸੀ ਉਹ ਵੀ ਮੈਥੋਂ ਤਾਂ।
ਬੇਬੇ ਲੈ, ਹੁਣ ਤਾਂ ਕਹਿੰਦੀ 1000 ਕੁ ਰੁਪਇਆ ਹੈਗਾ, ਹੁਣ ਤੂੰ ਉਹ ਤੋਂ ਵੀ ਜਵਾਬ ਦੇਈ ਜਾਂਦੀ ਆ ਮੈਨੂੰ।
ਮੈਂ ਜਵਾਬ ਨਹੀਂ ਦਿੰਦੀ, ਮੈਂ ਤੈਨੂੰ ਕਹਿੰਦੀ ਭੁੱਲ ਗਈ ਸੀ, ਤੇਰੇ ਪਿਓ ਲੈ ਗਿਆ। ਤੂੰ ਇੰਨੀ ਬੋਲ ਕੁੱਟਦੇ, 12 ਵੱਜ ਰਹੇ, ਤੂੰ ਨਹਾ ਧੋ ਲਾ ਲਿਆ, ਮੈਂ ਉਹੀ ਗੱਲ ਵਾਂਗੂ ਵਗ ਜਾ, ਮੈਂ ਰੋਟੀ ਲਾਉਣੀ ਹੈ ਤੈਨੂੰ।
ਰੋਟੀ ਨਹੀਂ, ਫਿਰ ਚਾਹ ਬਣਾ ਦੀ।
ਚਾਹ ਬਣਾਉਣੀ, ਰੋਟੀ ਲਾ ਕੇ ਬਣਾਉਂਗੀ ਕੁੱਟ, ਹੁਣ ਤਾਂ ਚਾਰ ਵਾਰ ਤਾਂ ਪੀ ਹਟੇ ਤੂੰ ਪਹਿਲਾਂ।
ਚਾਹ ਬਣਾ ਦੇ, ਹੋਰ ਪਿਆ ਚਾਹ ਹੀ ਪਿਆ ਦੇ ਬਸ ਹੁਣ ਤਾਂ ਮੈਨੂੰ। ਕੀ ਕਰੀਏ? ਆ ਵੀ ਨਾ ਚੱਕ ਲਾਂ, ਨਹੀਂ ਇਹ ਤਾਂ ਪਤਾ ਲੱਗ ਜੂ ਘਰੇ।
ਆਉਣਾ ਤਾਂ ਹੈਗਾ, ਅਜੇ ਆਇਆ ਕਿਉਂ ਨਹੀਂ? ਲੈ ਆ ਗਿਆ।
ਹਾਂ ਬਾਈ।
ਤੈਨੂੰ ਬੜਾ ਸ਼ੌਂਕ ਆ ਵੀਡੀਓ ਬਣਾਉਣ ਦਾ। ਕੀ ਗੱਲ, ਕੀ ਗੱਲ ਕਾਕਾ, ਤੈਨੂੰ ਆਪਣੀ ਜ਼ਿੰਦਗੀ ਨਾਲ ਪਿਆਰ ਨਹੀਂ?
ਕਿਹੜੀ ਵੀਡੀਓ? ਉਹ ਬਾਈ, ਤੂੰ ਤਾਂ ਉਹੀ ਆ ਜਿਹੜਾ ਨਸ਼ੇ ਸਪਲਾਈ ਕਰਦਾ।
ਹਾਂ ਉਹੀ ਆ। ਨਾਲੇ ਤੈਨੂੰ ਕੀ ਚੱਕਰ ਆ, ਮੈਂ ਨਸ਼ੇ ਸਪਲਾਈ ਕਰਾਂ ਜਾਂ ਕੁਛ ਹੋਰ ਕਰਾਂ?
ਚੱਕਰ ਕਿਉਂ ਨਹੀਂ? ਤੂੰ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡੇ, ਮੇਰੇ ਭਾਈ ਦੀ ਜ਼ਿੰਦਗੀ ਬਰਬਾਦ ਕਰੇ, ਮੈਨੂੰ ਚੱਕਰ ਹੀ ਨਹੀਂ।
ਉਹ ਮੈਂ ਤਾਂ ਹੀ ਕਰੂੰਗਾ, ਨਾਲੇ ਤੂੰ ਰੋਕਣਾ ਕੌਣ ਹੈਗਾ?
ਮੈਂ ਫਿਰ ਰੋਕ ਕੇ ਦਿਖਾਊਂ।
ਤੂੰ ਮੈਨੂੰ ਰੋਕ ਕੇ ਲੈ।
ਹਾਂ। ਲੈ ਫਿਰ ਮੈਂ ਥਾਣੇ 'ਚ ਜਾਂਦਾ ਕੱਲ੍ਹ ਹੀ।
ਥਾਣੇ?
ਹਾਂ।
ਤੂੰ ਥੋੜਾ ਥੱਲੇ ਤਾਂ ਉਤਰ, ਥਾਣੇ ਤਾਂ ਤੈਨੂੰ ਮੈਂ ਆਪੇ ਭੇਜ ਦਿੰਦਾ ਗਾ।
ਆ ਲੈ।
ਅੱਛਾ ਤੂੰ ਥਾਣੇ, ਤੂੰ ਥਾਣੇ।
ਦੱਸ ਤੂੰ ਕੀ ਕਰੇ।
ਨਾਲੇ ਗੱਲ ਸੁਣ ਲਾ, ਹੁਣ ਤਾਂ ਤੈਨੂੰ ਮੈਂ ਜਿਉਂਦੇ ਛੱਡ ਕੇ ਜਾਣਾ, ਠੀਕ ਹੈ ਨਾ? ਜੇ ਅੱਜ ਤੋਂ ਬਾਅਦ ਸਾਡੇ ਰਾਹ ਦਾ ਰੋੜਾ ਬਣਿਆ ਤਾਂ ਤੂੰ ਐ ਸਮਝ ਲਾ ਤੂੰ ਦੁਨੀਆ ਤੇ ਉੱਠ ਜਾਏਗਾ।
ਲੈ ਹੈਰੀ ਰਾਮਾ, ਮਾਲ ਤਾਂ 3-4 ਲੱਖ ਦਾ ਵੇਚਤਾ, ਹੁਣ ਤਾਂ ਆਪਣੀ ਗੱਡੀ ਨੇੜੇ ਹੀ ਆ, ਫਿਰ ਪਤਾ ਲੱਗੂ ਲੋਕਾਂ ਨੂੰ। ਇਹਨੂੰ ਹੁਣ ਆਪਾਂ 20 ਵਾਲੀ ਨੂੰ 30 ਦੀ ਵੇਚਾਂਗੇ।
ਉਹ ਕਿਉਂ ਬਾਈ ਯਾਰ, ਕਿਵੇਂ ਆ?
ਠੀਕ ਆ ਮਿੰਟੂ?
ਯਾਰ ਉਹ ਜਿਹੜੀ ਤਾਂ ਦਵਾਈ ਦਿੱਤੀ ਸੀ ਯਾਰ, ਮੈਂ ਸਰੀਰ ਹੀ ਬੜਾ ਤੋੜਦੀ ਆ ਬਾਈ ਯਾਰ ਉਹ ਤਾਂ।
ਹਾਂ, ਉਹ ਫਿਰ ਚਰਬੀ ਖੋਰਦੀ ਆ ਤੇਰੀ ਉਹ।
ਯਾਰ ਮੈਂ ਆਹ ਸਰੀਰ ਜਿਹਾ ਟੁੱਟ ਜਾਂਦਾ ਬਾਈ, ਦੇ ਯਾਰ ਉਹ ਕੀ ਗੱਲ ਬਾਈ।
ਤੂੰ ਮਿੰਟੂ ਪਹਿਲਾਂ ਵਾਲੇ ਤਾਂ ਪੈਸੇ ਨਹੀਂ ਦਿੱਤੇ ਯਾਰ, ਉੱਤੋਂ ਹੋਰ ਮੰਗਦਾ।
ਉਹ ਬਾਈ ਬਣ ਕੇ ਗੱਲ ਸਮਝ ਬਾਈ, ਪੈਸੇ ਦੇ ਦੂੰ ਯਾਰ।
ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ, ਉਹ ਤਾਂ ਨਾ ਮੈਨੂੰ ਪਹਿਲਾਂ ਪੈਸੇ ਲੈਂਦੇ ਆ, ਬਾਅਦ ਚ ਦਿੰਦੇ ਆ।
ਬਾਈ ਯਾਰ ਪੈਸੇ ਦੇ ਦੂੰ ਯਾਰ।
ਨਾਲੇ ਇੱਕ ਗੱਲ ਹੋਰ ਆ, ਉਹਨਾਂ ਨੇ ਤਾਂ ਮਹਿੰਗੀ ਕਰਤੀ, ਹੁਣ 30,000 ਦੀ ਮਿਲੀ ਇੱਕ।
ਬਾਈ ਯਾਰ ਬਾਈ ਪਹਿਲੀ ਬਹੁਤ 15,000 ਦੀ ਤੀ ਬਾਈ ਯਾਰ।
ਪੈਸੇ ਕੱਢ, ਮਾਲ ਲੈ ਜਾ, ਐ ਨਹੀਂ ਮਿਲਦਾ ਫਿਰ।
ਬਾਈ ਬਣ ਕੇ ਦੇ ਦੇ ਬਾਈ, ਨਹੀਂ ਬਾਈ ਬਣ ਕੇ।
ਐ ਤਾਂ ਮੈਂ ਗੱਡੀਆਂ ਲੈ ਲਈਆਂ।
ਉਹ ਯਾਰ ਦੇ ਦੇ ਬਾਈ ਬਣ ਕੇ ਯਾਰ। ਨਹੀਂ
ਪੈਸੇ ਲਿਆ ਮਿੰਟੂ, ਇਹਦੇ ਵਿੱਚ ਕੋਈ ਲਿਹਾਜ਼ ਨਹੀਂ।
ਉਹ ਪੈਸੇ ਨਹੀਂ, ਮੇਰੀ ਗੱਲ ਸਮਝ, ਮੈਂ ਦੇ ਦੂੰ ਪੈਸੇ ਯਾਰ।
ਓਏ
ਸਤਿ ਸ੍ਰੀ ਅਕਾਲ ਥਾਣੇਦਾਰ ਸਾਹਿਬ।
ਓ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬੈਠੋ ਜੀ।
ਹੋਰ ਠੀਕ ਹੋ ਜੀ?
ਠੀਕ ਹੈ, ਵਧੀਆ, ਤੁਸੀਂ ਦੱਸੋ ਕਿੱਥੋਂ ਆਏ ਜੀ?
ਵਧੀਆ ਜੀ। ਮੈਂ ਤਾਂ ਜਖੇਪਲ ਤੋਂ ਆਇਆ ਸੀ ਜੀ।
ਅੱਛਾ ਜੀ।
ਮੈਂ ਤਾਂ ਇੱਕ ਕੰਪਲੇਂਟ ਲਿਖਾਉਣ ਆਇਆ ਸੀ ਜੀ।
ਕੀ ਕੰਪਲੇਂਟ ਹੈ ਜੀ?
ਆਪਣੇ ਪਿੰਡ 'ਚ ਦਿਨ ਦਿਹਾੜੇ ਨਸ਼ਾ ਵਿਕ ਰਿਹਾ ਜੀ।
ਨਸ਼ਾ?
ਹਾਂ ਜੀ।
ਨਸ਼ਾ ਕਿਵੇਂ ਵਿਕਦਾ? ਇੰਨੀ ਤਾਂ ਸਖਤਾਈ ਆ ਹੁਣ ਸਰਕਾਰ ਦੀ।
ਇਹ ਤਾਂ ਹੁਣ ਕਾਨੂੰਨ ਨੂੰ ਪਤਾ ਹੋਣਾ ਚਾਹੀਦਾ ਜੀ।
ਹਾਂ, ਉਹ ਅਸੀਂ ਬਥੇਰੀ ਸਖਤਾਈ ਕਰ ਛੱਡੀ ਆ, ਸਾਡੇ ਮੁਲਾਜ਼ਮ ਥਾਂ ਥਾਂ 'ਤੇ ਤਾਂ ਛਾਪੇ ਮਾਰੀ ਜਾਂਦੇ ਆ ਹੁਣ।
ਕੋਈ ਸਖਤਾਈ ਨਹੀਂ ਜੀ, ਅੱਜ ਉਹਨਾਂ ਨੇ ਮੈਨੂੰ ਕੁੱਟਣ ਦੀ ਵੀ ਕੋਸ਼ਿਸ਼ ਕੀਤੀ।
ਉਹ ਕੁੱਟਣ ਦੀ ਤੂੰ, ਤੇਰੇ ਕੋਲ ਕੋਈ ਸਬੂਤ ਹੈ ਕਾਕਾ? ਸਾਡੇ ਕੋਲ ਤਾਂ ਇੱਥੇ ਜਣਾ ਖਣਾ ਆ ਕੇ ਕਹਿ ਦੂ ਨਸ਼ਾ ਵੇਚਦਾ, ਫਲਾਨਾ ਨਸ਼ਾ ਵੇਚਦਾ।
ਮੇਰੇ ਕੋਲ ਪੱਕਾ ਸਬੂਤ ਆ ਜੀ।
ਅਸੀਂ ਕੀ ਯਕੀਨ ਮੰਨ ਲਈਏ ਕਿਸੇ ਦਾ? ਕੀ ਸਬੂਤ ਹੈ ਤੁਹਾਡੇ ਕੋਲੇ, ਦਿਖਾਓ।
ਆਹ ਦੇਖੋ ਜੀ।
ਉਹ ਕਾਕਾ ਪਹਿਲਾਂ ਪੂਲਾਂ ਦੀਆਂ ਫੁੱਟਮਾਂ ਨਾ ਹੋਣ ਇਹ ਕਿਤੇ।
ਪਹਿਲਾਂ ਦੀ ਕਿਉਂ ਆ ਜੀ, ਕੱਲ੍ਹ ਦੀ ਹੈ ਗੱਲ।
ਯਾਰ ਇੰਨੀ ਸਖਤਾਈ ਆ, ਥਾਂ ਥਾਂ ਤੇ ਅਸੀਂ ਨਾਕੇ ਲਾਏ ਹੋਏ ਆ। ਕੀ ਨਾਮ ਮੁੰਡੇ ਦਾ?
ਦੇ
ਨਾਂ ਨੂੰ ਲਿਖਿਆ, ਕੋਈ ਗੱਲ ਨਹੀਂ, ਮੈਂ ਕਰਦਾ ਗੱਲ ਬਾਕੀ ਵੀ ਇਹੋ ਜਿਹਾ ਹੋਣਾ ਨਹੀਂ ਚਾਹੀਦਾ ਹੁਣ ਤਾਂ ਇੰਨੀ।
ਨਾਮ ਲਿਖੋ ਜੀ। ਤੁਸੀਂ ਮੇਰਾ ਨਾਮ ਲਿਖੋ ਜੀ, ਉਹ ਤਾਂ ਤੁਸੀਂ ਆਪ ਭਾਲਿਓ, ਮੈਂ ਤੁਹਾਨੂੰ ਹੁਲੀਆ ਦੱਸ ਦਿੰਦਾ ਉਹਨਾਂ ਦਾ ਜੀ।
ਅੱਛਾ, ਫਿਰ ਮਾੜਾ ਮੋਟਾ ਨਾਂ ਤੇ ਵੀ ਦੱਸਿਓ ਉਹਨਾਂ ਦਾ।
ਹਾਂ ਜੀ।
ਤੁਹਾਡਾ ਨਾਮ ਦੱਸੋ ਕੀ ਹੈ?
ਪਾਲੀ ਜੀ।
ਪਾਲੀ। ਪਿੰਡ ਕਿਹੜਾ ਹੈ?
ਜਖੇਪਲ ਜੀ।
ਜਖੇਪਲ।
ਉਹਨਾਂ ਦਾ ਨਾਮ ਪਤਾ ਕਿਸੇ ਦਾ ਕੁਛ?
ਨਾਂ ਨਹੀਂ ਪਤਾ, ਇੱਕ ਮੁੰਡਾ ਜੀ, ਇੱਕ ਕੁੜੀ।
ਅੱਛਾ।
ਹਾਂ ਜੀ।
ਕਿਦੋਂ ਟਾਈਮ ਕਦੋਂ ਸੀ?
ਕੱਲ੍ਹ 12 ਕੁ ਵਜੇ ਦਾ ਟਾਈਮ ਸੀ ਦੁਪਹਿਰ ਜੀ।
12 ਵਜੇ ਦਾ। ਕਿੱਥੇ ਦੇਖਿਆ ਉਹਨਾਂ ਨੂੰ ਤੈਂ?
ਹਾਂ, ਉਹ ਮੇਰੇ ਭਾਈ ਨੂੰ ਨਸ਼ਾ ਦੇ ਰਹੇ ਸੀ ਕੱਲ੍ਹ ਜੀ।
ਤੇਰੇ ਭਾਈ ਨੂੰ?
ਹਾਂ ਜੀ।
ਫਿਰ ਤੈਂ ਤੇਰੇ ਭਾਈ ਨੂੰ ਨਹੀਂ ਪੁੱਛਿਆ?
ਮੇਰੇ ਭਾਈ ਨੂੰ ਹੁਣ ਕੀ ਪੁੱਛੀਏ ਜੀ, ਉਹ ਗੱਲ ਟਾਲ ਦਿੰਦਾ।
ਜੇ ਹੁਣ ਬੰਦਾ ਉਹਦੇ ਕੋਲੇ ਗਿਆ, ਉਹਨੂੰ ਪਤਾ ਵੀ ਹੋਊ ਵੀ ਕਿੱਥੋਂ ਆ ਬੰਦੇ, ਕੌਣ ਹੈ, ਕੋਈ ਗੱਲ ਕਰੀ ਹੋਇਆ। ਨਸ਼ਾ ਸਿੱਧਾ ਕਿਵੇਂ ਦੇ ਜੂ ਕੋਈ ਕਿਸੇ ਨੂੰ?
ਉਹ ਤਾਂ ਅਸੀਂ ਪਰਿਵਾਰ ਸਾਰਾ ਬੈਠ ਕੇ ਪੁੱਛਾਂਗੇ ਜੀ, ਤੁਸੀਂ ਇੱਕ ਵਾਰ ਉਹਨਾਂ 'ਤੇ ਕਾਰਵਾਈ ਕਰੋ ਜੀ।
ਪਰਿਵਾਰ ਤਾਂ ਫਿਰ ਪੁੱਛੋ ਨਾ, ਫਿਰ ਹੀ ਸਾਨੂੰ ਦੱਸੋਗੇ, ਫਿਰ ਅਸੀਂ ਮਾੜਾ ਮੋਟਾ ਆਪ ਵੀ ਕਰਾਂਗੇ। ਤੁਸੀਂ ਵੀ ਦੱਸੋ, ਸਾਡੀ ਮਦਦ ਕਰੋ।
ਅਸੀਂ ਤਾਂ ਮਦਦ ਕਰਾਂਗੇ ਜੀ, ਅਸੀਂ ਤਾਂ ਫਿਰ ਫੜਾਂਗੇ ਜਦੋਂ ਕਾਨੂੰਨ ਨੇ ਕੁਛ ਨਾ ਕਰੇ ਜੀ।
ਹਾਂ, ਕਾਨੂੰਨ ਤਾਂ ਹੁਣ ਕਰ ਰਿਹਾ ਆਪਦਾ ਕੰਮ, ਅਸੀਂ ਰਪਟ ਤੁਹਾਡੀ ਲਿਖ ਲੈਂਦੇ ਹਾਂ। ਤੁਸੀਂ ਦੱਸੋ ਸਾਨੂੰ ਉਹਦਾ ਨਾਂ ਸੀ ਮਾੜਾ ਪਤਾ ਕਰਕੇ ਤੁਹਾਡੇ ਮੁੰਡੇ ਤੋਂ ਵੀ ਕਿਹਤੋਂ ਲੈਤਾ, ਕਿਹਦੇ ਨਾਲ ਕੰਟੈਕਟ ਕਰਿਆ ਉਹਨੇ।
ਇਹ ਕੰਮ ਪੁਲਿਸ ਦਾ ਜੀ ਪਤਾ ਕਰਨ ਦਾ। ਜੇ ਜੇ ਆ
ਉਹ ਯਾਰ ਉਹ ਤਾਂ ਅਸੀਂ ਕਰ ਲਾਂਗੇ, ਫਿਰ ਤੇਰੇ ਭਾਈ ਨੂੰ ਬੁਲਾ ਲਾਂਗੇ ਇੱਥੇ ਤੇ ਆਹ ਮੰਨ ਜਾਣਗੇ ਉਹ।
ਮੇਰੀ ਗੱਲ ਸੁਣੋ ਜੀ, ਜੇ ਆਮ ਲੋਕ ਸਾਡੇ ਵਰਗੇ ਉਹਨਾਂ ਅੱਗੇ ਖੜਨਗੇ, ਉਹ ਸਾਨੂੰ ਕੁੱਟਣਗੇ ਜਾਂ ਮਾਰ ਦੇਣਗੇ ਜੀ, ਫੇਰ ਕਾਨੂੰਨ ਤੋਂ ਤਾਂ ਡਰਦੇ ਵੀ ਨਹੀਂ ਜੀ।
ਹਾਂ, ਉਹ ਡਰਦੇ ਤਾਂ ਹੈਗੇ ਆ, ਉਹ ਤਾਂ ਫਿਰ ਅਸੀਂ ਆਪੇ ਕਰ ਲਾਂਗੇ। ਚੱਲ ਹੁਣ ਮਾੜਾ ਮੋਟਾ ਕੁਛ ਤਾਂ ਪਤਾ ਚੱਲੇ ਨਾ।
ਤੁਸੀਂ ਆਪ ਪਤਾ ਕਰੋ ਜੀ ਆਪਦੇ ਪੈਰੀ।
ਚਲੋ ਕੋਈ ਨਹੀਂ, ਕਰ ਲਾਂਗੇ। ਤੂੰ ਨੰਬਰ ਨੰਬਰ ਦੇ ਦੇ ਕੋਈ ਹੈਗਾ ਤੁਹਾਡਾ ਨੰਬਰ ਲਗਾ ਦੇ।
ਹਾਂ, ਕਿਉਂਕਿ ਸਾਡੀ ਵੀ ਜਾਨ ਨੂੰ ਖਤਰਾ ਜੀ। ਮੇਰਾ ਨੰਬਰ ਲਿਖੋ ਜੀ, 98774 ਜੀ 99634।
ਹਾਂ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਜਾਓ ਘਰੇ, ਮੈਂ ਕਰਦਾ ਗੱਲ।
ਹਾਂ ਜੀ, ਹਾਂ ਕਾਰਵਾਈ ਕਰੋ ਜੀ, ਸਾਰਾ ਪਿੰਡ ਬਰਬਾਦ ਕਰ ਦੇਣਗੇ ਨਹੀਂ ਉਹ।
ਨਾ ਨਾ, ਕੋਈ ਗੱਲ ਨਹੀਂ, ਕਰਦਾ ਮੈਂ, ਇਹੋ ਜਿਹੀ ਕੀ ਗੱਲ ਹੈ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ। ਸਾਲਾ ਇਹ ਤਾਂ ਹੋਰ ਹੀ ਨਵੀਂ ਗੱਲ ਸੁਣਾ ਗਿਆ, ਵਧੀਆ ਕੰਮ ਚੱਲੀ ਜਾਂਦਾ ਸੀ। ਕਰਦਾ ਗੱਲ ਮੈਂ ਇਹਨਾਂ ਨਾਲ, ਚੱਕ ਲਓ ਫੋਨ। ਓਏ ਸਤਿ ਸ੍ਰੀ ਅਕਾਲ। ਕਾਹਦੀ ਕੀ ਗੱਲ ਹੋ ਗਈ ਹੁਣ ਸਰੇਆਮ ਹੀ ਚਿੱਟਾ ਵੇਚੀ ਨੂੰ ਘਰ ਘਰ ਜਾ ਕੇ ਤੁਸੀਂ? ਉਹ ਯਾਰ ਮੇਰੇ ਕੋਲ ਕੰਪਲੇਂਟ ਆਈ ਜਾਂਦੀ ਆ। ਨਾ ਨਾ, ਤੁਸੀਂ ਇਹ ਤਾਂ ਹੈਂ। ਅੱਛਾ ਅੱਛਾ। ਉਹ ਸਾਲਿਓ, ਜਿਹੜਾ ਇੱਕ ਅੱਧਾ ਸਟਾਰ ਲੱਗਣਾ ਤੁਸੀਂ ਤਾਂ ਉਹ ਵੀ ਨਹੀਂ ਲੱਗਣ ਦੇਣਾ। ਨਾਲ ਤਾਂ ਮੇਰੀ ਵਰਦੀ ਲਹਾਓਗੇ ਤੁਸੀਂ, ਨਾਲੇ ਤੁਸੀਂ ਆਪ ਤਾਂ ਜੇਲ੍ਹ ਜਾਣਾ ਹੀ ਜਾਣਾ। ਹਾਂ ਹਾਂ, ਨਾਲੇ ਫੀਸ ਤੁਸੀਂ ਡਬਲ ਕਰ ਦਿਓ। ਹੁਣ ਇਹ ਗਾਹਾਂ ਤਿੱਕਰ ਜਾਂਦਾ, ਹੁਣ ਇਹ ਤਾਂ ਮੇਰੇ ਕੋਲੇ ਵੀ ਨਹੀਂ ਰਹਿਣਾ ਕੁਛ। ਹਾਂ, ਛੇਤੀ ਕਰੋ ਗੱਲ ਨਾਲੇ ਤੁਸੀਂ।
ਕਿੱਥੇ ਰੱਖਤੀਆਂ? ਇਹ ਤਾਂ ਦੂਜੀਆਂ ਨੇ।
ਕੀ ਕਰੀ ਜਾਂਦਾ ਮੁੰਡਿਆ?
ਕੁਛ ਨਹੀਂ ਬੇਬੇ, ਕੁਛ ਨਹੀਂ।
ਆ ਕੀ ਹੈ ਤੇਰੇ ਕੋਲੇ? ਪੁੱਤ, ਆ ਦੋ ਟੂਮਾਂ ਰਹਿ ਗਏ ਸੀ ਮੇਰੇ ਕੋਲ, ਹਾਰੇ ਹੱਥ ਨਾਲ ਨਾ ਮੇਰਾ ਪੁੱਤ ਬਣ ਕੇ ਲੈ ਕੇ ਜਾ। ਹਾਰੇ ਹਾਰੇ ਹੀ ਟੂਮਾਂ, ਤੇਰਾ ਪਿਓ ਮੈਨੂੰ ਮਾਰ ਦੂ।
ਨਾ ਬੇਬੇ, ਇਹ ਟੂਮਾ ਨਹੀਂ ਮੈਂ ਦੇ ਸਕਦਾ, ਨਹੀਂ ਫਿਰ ਮੈਂ ਮਰ ਜਾਊਂਗਾ।
ਵੀ ਪੁੱਤ, ਕੁਛ ਨਹੀਂ ਰੱਖਿਆ ਇਹ ਕੰਮਾਂ 'ਚ, ਪੁੱਤ ਬਣ ਕੇ ਹਾੜੇ ਤੂੰ ਰਹਿਣ ਦੇ, ਰਹਿਣ ਦੇ ਪੁੱਤ ਬਣ।
ਨਾ ਨਾ ਬੇਬੇ, ਇਹ ਨਹੀਂ ਮੈਂ ਦੇ ਸਕਦਾ ਹੈਗਾ। ਨਹੀਂ ਬੇਬੇ, ਛੱਡ ਦੇ, ਛੱਡ ਦੇ।
ਬੇ ਪਾਲੀ, ਦੇਖ ਲੈ ਕਿੱਥੇ ਐ।
ਹਾਂ ਬੇਬੇ।
ਉਹ ਕਿੱਥੇ ਹੈ, ਦੇਖ ਲੈ ਤੂੰ।
ਮੈਂ ਤੈਨੂੰ ਕਿਹਾ ਤਾਂ ਹੈਗਾ ਨਸ਼ਿਆਂ ਤੇ ਲੱਗ ਗਿਆ, ਤੂੰ ਕਿਹੜਾ ਮੰਨਦੀ ਆ?
ਕੋਈ ਨਾ ਪਕਾਈ ਮਾਰਿਆ ਕਰ, ਜਾਇਆ ਕਰ ਸਾਰਾ ਦਿਨ ਉਹਨਾਂ ਕਰ ਨਸ਼ਿਆਂ ਤੇ ਕੀ ਤੈਨੂੰ ਨਸ਼ਾ ਸਬੂਤ ਦੇਖ ਹੁਣ ਥਾ।
ਲੈ। ਮੈਂ ਦੇਖਦਾ ਫਿਰ, ਚੱਲ।
ਦੇਖ ਹੁਣ ਥਾ ਓਈ।
ਹੈਰੀ, ਹੈਰੀ, ਬੀਬੀਏ।
ਬੇ ਕੀ ਹੋ ਗਿਆ?
ਆਈ ਭੱਜ ਕੇ। ਹੈਰੀ।
ਕੀ ਹੋ ਗਿਆ ਵੇ?
ਕੀ ਹੋ ਗਿਆ?
ਕੀ ਹੋ ਗਿਆ ਵੇ? ਬੂ ਵੇ, ਮੈਂ ਤੈਨੂੰ ਤਾਂ ਇਹੀ ਕਹੀ ਸੀ ਕਦੋਂ ਦਾ, ਦੇਖ ਲਾ ਵੇ ਜਾ ਕੇ, ਤੈਂ ਕਹਿਣਾ ਮੇਰੀ ਗੱਲ ਸੁਣੀ ਕੋਈ। ਬੂ ਮੈਂ ਮਰ ਜਾ ਤੂੰ ਗੱਭਰੂ, ਉਹੀ ਗੱਲਾਂ ਨਸ਼ਿਆਂ ਨੇ ਮਾਰਤੇ ਵੇ। ਤੂੰ ਮੇਰਾ ਸਿਆਉਣਾ ਵੀ ਨਹੀਂ ਛੱਡਿਆ ਤੇਰੇ ਪਿਓ ਤੋਂ ਦਿੱਤਾ, ਜਿਹੜੇ ਚਾਰ ਛਿੱਲਰ ਲਗੋਏ ਸੀ ਨਾਲੇ ਉਹ ਪੁੱਤੇ ਵੇ ਸਾਰੇ ਚੱਕ ਤੇ ਤੈਨੇ।
ਬਾਪੂ ਕਿੱਥੇ ਆ? ਬਾਪੂ, ਬਾਪੂ! ਹਾਏ, ਆ ਚੰਦਰੀਆਂ ਸਰਕਾਰਾਂ ਨੇ ਮੇਰਾ ਭਾਈ ਖੋਲਿਆ ਮੇਤੋਂ।